ਮੁੱਛਾਂ ਬੜੀਆਂ ਕੁੰਡੀਆਂ ਕਰਾਈਆਂ, ਕਿਤੇ ਕਬਜ਼ਾ ਕੁਬਜ਼ਾ ਲੈਣ ਤੇ ਨਹੀਂ ਚੱਲੇ?
ਬਾਈ ਮੁੱਛਾਂ ਤਾਂ ਐਵੇਂ ਆ ਵੀ ਸ਼ੌਂਕ ਹੈ, ਸ਼ੌਂਕ ਦਾ ਕੋਈ ਮੁੱਲ ਨਹੀਂ। ਮੁੱਛਾਂ ਤਾਂ ਹੀ ਰੱਖੀਆਂ ਵੀ ਸ਼ੌਂਕ ਦੇ ਤੌਰ 'ਤੇ ਰੱਖੀਆਂ।
ਹਾਂ, ਉਰੇ ਪਾਣੀ ਖੜਾ ਹੋ ਜਾਂਦਾ ਸੀ ਨਾ, ਮੈਂ ਅਸੀਂ ਨਹਾਉਣ ਚਲੇ ਜਾਂਦੇ ਸੀ, ਉਹਨੇ ਨਾਲਾ ਹੁੰਦਾ ਸੀ ਪਹਿਲਾਂ।
ਫਿਰ ਇਹਨੂੰ ਅੱਗੇ ਕਰ ਦਿੰਦੇ ਆਪਾਂ, ਇਹਦੀ ਮਾਰ ਪਈ ਹੈ ਸਭ ਤੋਂ ਜ਼ਿਆਦਾ।
ਕੁੱਟ ਵੀ ਜ਼ਿਆਦਾ ਇਹ
ਜਿਹੜੀ ਅਨਮੈਰਿਡ ਲਾਈਫ ਹੈ, ਉਹਦੀ ਵਰਗੀ ਲਾਈਫ ਨਹੀਂ। ਮੈਰਿਜ ਕਰਕੇ ਤਾਂ ਬੰਦਾ ਝੁੱਕ ਜਾਂਦਾ ਨੀਚੇ।
ਅੱਡੇ ਕੁੱਟ ਦਾ ਵੀਰੇ ਸਾਨੂੰ ਇਹ ਫਾਇਦਾ ਹੋਇਆ, ਅਸੀਂ ਨਸ਼ੇ ਪੱਤਿਆਂ ਤੋਂ ਦੂਰ, ਅਸੀਂ ਲੰਡਰਗਿਰੀ ਤੋਂ ਦੂਰ, ਅਸੀਂ ਬਦਮਾਸ਼ੀ ਤੋਂ ਦੂਰ। ਪੰਜਾਬ ਲਈ ਤਾਂ ਇਹ ਕਹਿ ਸਕਦੇ ਹਾਂ ਵੀਰੇ, ਪੰਜਾਬ ਤਾਂ ਆਪਣੇ ਸੋਨੇ ਦਾ ਚਿੜੀ ਸੀਗਾ ਔਰ ਅੱਗੇ ਵੀ ਸੋਨੇ ਦੀ ਚਿੜੀ ਹੁਣ ਬਣੂਗਾ। ਟਾਈਮ ਆ ਗਿਆ ਸੋਨੇ ਦੀ ਚਿੜੀ ਬਣਨ ਦਾ। ਜਿੰਨਾ ਕੁ ਉਰੇ ਨਸ਼ਾ ਲੋਕਾਂ ਨੇ ਕੀਤਾ ਔਰ ਲੋਕਾਂ ਬੱਚੇ ਨਸ਼ਿਆਂ 'ਚ ਗਏ, ਹੁਣ ਹੌਲੀ ਹੌਲੀ ਸੁਧਾਰ ਹੋ ਰਿਹਾ।
ਬਾਹਰਲੇ ਦੋਸਤਾਂ ਨੂੰ
ਬੁਲਾਉਂਦੇ ਆ, ਆਜੋ ਤੁਸੀਂ ਵੀ ਇੱਥੇ, ਵੀ ਉੱਥੇ ਬਹੁਤ ਕੁਛ ਹੈ, ਪੰਜਾਬ 'ਚ ਕੁਛ ਰਿਹਾ ਨਹੀਂ, ਪਰ ਅਸੀਂ ਕਹਿੰਦੇ ਹਾਂ ਪੰਜਾਬ ਦੇ ਵਿੱਚ ਬਹੁਤ ਕੁਛ ਹੈ, ਜੇ ਆਪਾਂ ਇੱਥੇ ਰਹਿ ਕੇ ਆਪਾਂ ਮਿਹਨਤ ਕਰੀਏ ਤਾਂ ਬਹੁਤ ਕੁਛ ਹੈ।
ਇੱਥੇ ਪੰਜਾਬ 'ਚ ਭਾਈ ਡਿਊਟੀ ਦੇਣੀ ਪੈਂਦੀ ਹੈ, ਕਿਉਂਕਿ ਵੀ ਖਰਚੇ ਬਹੁਤ ਨੇ ਪੰਜਾਬ 'ਚ, ਸ਼ੌਂਕ ਬਹੁਤ ਨੇ, ਉੱਥੇ ਕੋਈ ਸ਼ੌਂਕ ਨਹੀਂ ਹੈਗਾ ਵੀ।
ਪੰਜਾਬ ਦੇ ਬੰਦੇ ਹੁੰਦੇ ਵੀ ਥੋੜ੍ਹੇ ਸ਼ੌਂਕੀ ਨੇ ਨਾ ਸਾਡੇ ਸਾਰੇ।
ਬੰਦਾ ਕਮਾਉਂਦਾ ਵੀ ਤਾਂ ਹੀ ਹੈ ਵੀਰੇ ਵੀ ਸ਼ੌਂਕ ਪੂਰੇ ਕਰ ਸਕੇ।
ਵੱਡੇ ਭਰਾ ਤਾਂ ਮਾਰਦੇ ਨਹੀਂ ਹੈਗੇ, ਬਿਲਕੁਲ ਨਹੀਂ ਮਾਰਦੇ। ਉਹ ਤਾਂ ਬਾਪੂ ਤੋਂ ਬਚਾਉਂਦੇ ਆ ਵੀ ਤੂੰ ਉਹ ਨਾਲ ਹੀ ਹੁੰਦੇ ਸੀਗੇ ਨਾ ਫਿਰ।
ਜ਼ਿੰਮੇਵਾਰੀਆਂ ਨਿਭਾ ਰਿਹਾ ਹੁਣ ਬੱਚਿਆਂ ਨੂੰ ਸਾਂਭ ਰਿਹਾ।
ਕਿੰਨਾ ਨਾਲ ਆਇਓ?
ਮੈਂ ਵਾਈਫ ਨਾਲ ਜੀ।
ਪਿਛਲੀ ਵਾਰ ਜਿਹੜੇ ਮਿਲੇ ਸੀਗੇ ਉਹ ਵੀ ਬੱਚੇ ਨੂੰ ਸਾਂਭ ਰਹੇ ਸੀ ਤੇ ਉਹਨਾਂ ਦੀ ਵਾਈਫ ਸ਼ਾਪਿੰਗ ਕਰ ਰਹੀ ਸੀ, ਤੇ ਤੁਸੀਂ ਕਿੰਨੇ ਕੁ ਰੂਟ ਨਿਕਲ ਗਏ ਕਾਲਜ ਵਾਲੀ ਜੀਟੀ ਰੋਡ?
ਬਸ ਭਰਾਵਾ ਸਮੇਂ ਨਾਲ ਲੰਘੀ ਗਏ। ਹੁਣ ਤੇ।
ਜੇ ਕਦੇ ਭਾਬੀ ਲੜਦੇ ਨੇ ਤੁਹਾਡੇ ਨਾਲ, ਫਿਰ ਰੋਟੀ ਘਰੇ ਮਿਲਦੀ ਕਿ ਬਾਹਰ ਖਾ ਕੇ ਆਏ?
ਹਾਂਜੀ। ਨਹੀਂ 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 ਨਹੀਂ, ਚਲੋ ਲੜਾਈ ਚੜਾਈ ਚੱਲਦੀ ਵੀ ਰਹਿੰਦੀ ਹੈ, ਪਰ ਕਦੇ ਇੱਦਾਂ ਦੀ ਨੌਬਤ ਨਹੀਂ ਆਈ।
ਹਾਂਜੀ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਪੰਜਾਬੀ ਡਾਕ ਦੇ ਸਪੈਸ਼ਲ ਪ੍ਰੋਗਰਾਮ Out Route Gedi ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਸੋ ਨਵਾਂ ਐਪੀਸੋਡ ਨਵੀਂ ਜਗ੍ਹਾ ਦੇ ਉੱਤੇ ਫਿਰ ਤੋਂ ਪਹੁੰਚ ਚੁੱਕੇ ਹਾਂ ਪਟਿਆਲੇ ਦੇ ਵਿੱਚ। ਪਟਿਆਲੇ ਦੇ ਗੇੜੀ ਰੂਟ ਦੇ ਸ਼ੋਅ ਦੇ ਬਾਰੇ ਗੱਲਾਂ ਕਰਾਂਗੇ ਪਟਿਆਲੇ ਵਾਲਿਆਂ ਦੇ ਨਾਲ, ਪਟਿਆਲਵੀ ਬੰਦਿਆਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ। ਬਾਈ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਜੀ।
ਅੱਛਾ, ਸਾਰਿਆਂ ਨੇ ਮੁੱਛਾਂ ਬੜੀਆਂ ਕੁੰਡੀਆਂ ਕਰਾਈਆਂ, ਕਿਤੇ ਕਬਜ਼ਾ ਕੁਬਜ਼ਾ ਲੈਣ ਤੇ ਨਹੀਂ ਚੱਲੇ?
ਨਾ ਨਾ, ਇਹ ਪਟਿਆਲੇ ਸ਼ਹਿਰ ਦਾ ਰੂਲ ਹੈ ਜੀ।
ਅੱਛਾ,
ਇਹ ਪਟਿਆਲੇ ਸ਼ਹਿਰ ਸ਼ਾਹੀ ਸ਼ਹਿਰ ਦੀਆਂ ਗੱਲਾਂ ਨੇ ਇਹ, ਇਸ ਕਰਕੇ ਕੁੰਡੀਆਂ ਮੁੱਛਾਂ ਰੱਖੀਆਂ ਹੋਈਆਂ ਨੇ ਜੀ।
ਕੀ ਨਾਮ ਆ ਬਾਈ ਤੁਹਾਡਾ ਜੀ?
ਆਸ਼ੀ।
ਅੱਛੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਵਰਿੰਦਰ।
ਅੱਛਾ, ਬਾਈ ਨਾਲ ਗੱਲ ਕਰਨ ਤੋਂ ਪਤਾ ਨਹੀਂ ਕਿਉਂ ਮੁੱਛਾਂ ਦੇਖ ਕੇ ਡਰ ਜਿਹਾ ਲੱਗੀ ਜਾਂਦਾ ਵੀ ਕਿਤੇ ਕੁੱਟ ਹੀ ਨਾ ਦੇਣ।
ਬਾਈ ਮੁੱਛਾਂ ਤਾਂ ਐਵੇਂ ਆ ਵੀ ਸ਼ੌਂਕ ਹੈ, ਸ਼ੌਂਕ ਦਾ ਕੋਈ ਮੁੱਲ ਨਹੀਂ।
ਅੱਛਾ ਜੀ।
ਮੁੱਛਾਂ ਤਾਂ ਹੀ ਰੱਖੀਆਂ ਵੀ ਸ਼ੌਂਕ ਦੇ ਤੌਰ 'ਤੇ ਰੱਖੀਆਂ।
ਅੱਛਾ, ਅਸੀਂ ਸ਼ੌਂਕ ਨੂੰ ਕਰਾਈਆਂ ਮੁੱਛਾਂ ਕੁੰਡੀਆਂ।
ਹਾਂ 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 ਜੀ, ਬਿਲਕੁਲ ਬਿਲਕੁਲ।
ਅੱਛਾ ਬਾਈ, ਕਿੰਨਾ ਕੁ ਪੜ੍ਹੇ ਲਿਖੇ ਹੋ ਤੁਸੀਂ ਬਾਈ?
ਪਲੱਸ 2 ਵੀਰੇ।
ਵੀ ਬੀਏ ਕੀਤੀ ਹੈ।
ਬੀਏ ਕੀਤੀ ਹੈ।
ਹਾਂਜੀ, ਇਹ ਆਪਾਂ ਕੀਤੀ ਹੈ ਮਹਿੰਦਰਾ ਤੋਂ ਜੀ।
ਕਿੱਥੋਂ ਕੀਤੀ ਹੈ ਬਾਈ? ਮਹਿੰਦਰਾ ਕਾਲਜ।
ਹਾਂਜੀ,
ਮੈਂ ਵੀ ਮਹਿੰਦਰਾ ਕਾਲਜ ਦਾ ਹੀ ਸਟੂਡੈਂਟ ਆ ਬਾਈ। ਕਦੋਂ ਪਾਸ ਆਊਟ ਹੋ?
ਆਪਣਾ ਕੀਤੀ ਹੈ 2008 ਦੇ ਵਿੱਚ।
ਬੜੇ ਹੀ ਸੀਨੀਅਰ ਹੋ ਬਾਈ ਤੁਸੀਂ ਤੇ ਫਿਰ ਮੇਰੇ। ਤੁਸੀਂ ਬਾਈ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਸੁਨੀਲ ਹੈ।
ਅੱਛਾ, ਤੁਹਾਡਾ ਜੀ?
ਗੁਰੀ।
ਗੁਰੀ। ਤੁਹਾਡਾ ਬਾਈ?
ਰਾਜਨ ਵੀਰੇ।
ਅੱਛਾ, ਦੋਸਤ ਹੋ ਸਾਰੇ ਦੋਸਤ ਬਾਈ?
ਸਾਰੇ ਦੋਸਤ ਆ ਵੀਰੇ।
ਸਾਰੇ ਭਰਾ ਆ ਅਸੀਂ।
ਕਿੰਨਾ ਕੁ ਯਾਰੀ ਦੋਸਤੀ ਕਿੰਨੀ ਕੁ ਹੈ ਇੱਕ ਦੂਜੇ ਨਾਲ?
ਬਸ ਬਚਪਨ ਦੀ ਯਾਰੀ ਹੈ ਉਰੀ, ਅਸੀਂ ਮਹੱਲੇ 'ਚ ਖੇਡ ਕੇ ਵੱਡੇ ਹੋਏ ਹਾਂ ਸਾਰੇ ਜਣੇ।
ਅੱਛਾ।
ਹੋਰ ਉਰੀ ਗੁੱਲੀ ਟੱਲਾ ਸਾਰਾ ਕੁਝ ਆ, ਬੈਕ ਸਾਈਡ ਤੇ ਆਪਣਾ ਸਾਰਾ ਏਰੀਆ।
ਆ ਪਿੱਛੇ ਹੀ ਬੈਕ ਸਾਈਡ ਤੇ ਆਪਣਾ ਏਰੀਆ।
ਅੱਛਾ, ਬਚਪਨ ਦੀ ਕੋਈ ਇਦਾਂ ਦੀ ਗੱਲ ਚੇਤੇ ਹੋਵੇ ਜਦੋਂ ਕੁੱਟ ਪਈ ਹੋਵੇ ਤੇ ਪਈ ਸਾਰਿਆਂ ਦੇ ਇਕੱਠਿਆਂ ਦੇ ਪਈ ਹੋਵੇ?
ਹਾਂ, ਉਰੇ ਪਾਣੀ ਖੜਾ ਹੋ ਜਾਂਦਾ ਸੀ ਨਾ, ਮੈਂ ਅਸੀਂ ਨਹਾਉਣ ਚਲੇ ਜਾਂਦੇ ਸੀ।
ਬਲ
ਉਰੇ ਨਾਲਾ ਹੁੰਦਾ ਸੀ ਪਹਿਲਾਂ, ਮੀਂਹ ਦਾ ਟਾਈਮ ਹੁੰਦਾ ਸੀ, ਉਰੇ ਪਾਣੀ ਖੜਾ ਹੋ ਜਾਂਦਾ ਸੀ, ਉੱਥੋਂ ਨਹਾ ਕੇ ਆ ਜਾਂਦੇ ਸੀ। ਫਿਰ ਸਾਡਾ ਬੁੜਾ ਵਧਾਉਂਦਾ ਹੁੰਦਾ ਸੀ ਕੱਪੜੇ ਗਿੱਲੇ ਕਰਨ ਤੋਂ ਬਾਅਦ।
ਬੜਾ ਹੋਲੀ ਆ ਰਹੀ ਆ ਹੁਣ, ਹੋਲੀ ਆ,
ਗਿੱਲੇ ਕੱਪੜਿਆਂ 'ਚ ਹੀ ਵਧਾਉਂਦਾ ਹੁੰਦਾ ਸੀ। ਹਾਂ, ਹੋਲੀ ਆ ਰਹੀ, ਹੋਲੀ ਦਾ ਵੀ ਫਨ।
ਹੋਲੀ ਦੀ ਤਾਂ ਇੱਕ ਹਫ਼ਤੇ ਪਹਿਲੇ ਹੀ ਮਾਰ ਪੈਣੀ ਸਟਾਰਟ ਹੋ ਜਾਂਦੀ ਸੀ ਇਹਨੂੰ, ਸਾਨੂੰ ਨਹੀਂ। ਸਾਡੇ ਤਾਂ ਘਰਦੇ ਕਹਿੰਦੇ ਵੀ ਫਨ ਕਰੋ।
ਹੋਲੀ ਆ ਰਹੀ ਆ ਹੁਣ, ਫਿਰ ਬਚ ਕੇ ਰਹੋ, ਨਹੀਂ ਕੁੱਟ ਬੜੀ ਪੈਣੀ ਤੁਹਾਡੀ।
ਪੱਕਾ ਪੱਕਾ ਪੱਕਾ। ਕੀ ਕੀ ਹੋਲੀ ਪਤਾ ਨਹੀਂ ਪਰਸੋਂ,
ਕਦੋਂ ਕਦੋਂ ਆ ਹੋਲੀ ਭਲਾ?
ਬਸ ਇਹ ਸੋਮਵਾਰ ਦੀ ਹੈ ਸਰ।
ਪਰਸੋਂ ਆ, ਮੰਡੇ ਦੀ ਹੋਲੀ ਹੈ ਬਣਾ।
ਸੋਮਵਾਰ ਦੀ ਹੋਲੀ ਹੈ।
ਮੰਡੇ ਦੀ, ਮੰਡੇ ਦੀ, ਮੰਡੇ ਦੀ।
ਹਾਂ, ਸੋਮਵਾਰ ਦੀ ਹੋਲੀ।
ਪੂਰਾ ਪ੍ਰਬੰਧ ਹੈ ਐਤਕੀ ਹੋਲੀ ਦਾ?
ਪੂਰਾ ਹੀ ਪੂਰਾ, ਤਾਰ ਲਏ ਸਲੈਂਸਰ ਆਪਾਂ ਨੇ, ਤਾਰ ਲਏ ਆਮਿਆਂ ਦੇ ਸਲੈਂਸਰ, ਟੈਨਸ਼ਨ ਨਾ ਲਓ।
ਅੱਛਾ, ਨਹੀਂ ਨਹੀਂ, ਮਾਹੌਲ ਵੀ ਆਪਾਂ ਠੰਡਾ ਰੱਖਣਾ, ਪਿਆਰ ਨਾਲ, ਪਿਆਰ।
ਠੰਡਾ ਨਹੀਂ ਹੁੰਦਾ ਵੀਰੇ, ਪੀਣ ਤੋਂ ਬਾਅਦ ਗਰਮ ਹੀ ਹੁੰਦਾ ਮਾਹੌਲ।
ਨਹੀਂ ਨਹੀਂ, ਆਪਾਂ ਕੀ ਪੀਣਾ ਕੀ ਹੈ?
ਰੈੱਡ ਬੁੱਲ।
ਨਾ, ਹਾਂ ਠੀਕ ਆ, ਨਸ਼ੇ ਪੱਤਿਆਂ ਤੋਂ ਪਰਹੇਜ਼ ਰੱਖ ਕੇ, ਨਸ਼ੇ ਪੱਤਿਆਂ ਤੋਂ ਪਰਹੇਜ਼ ਰੱਖ ਕੇ।
ਮੌਨਸਟਰ। ਹਾਂ,
ਅੱਛਾ ਬਾਈ, ਇਹ ਪੜ੍ਹੇ ਲਿਖੇ ਕਿੰਨਾ ਕੁ ਹੋ ਪਹਿਲਾਂ ਤਾਂ ਤੁਸੀਂ?
ਬਸ ਮੈਂ ਪੰਜਵੀਂ ਪਾਸ ਹੈ ਜੀ।
ਮੈਂ 12th।
ਮੈਂ 10ਵੀਂ।
ਅੱਛਾ, ਇਹ ਕਿੱਦਾਂ ਪੰਜਵੀਂ, ਦਸਵੀਂ, 12th, ਉਹ ਤੁਹਾਡੇ ਤੋਂ ਜ਼ਿਆਦਾ ਪੜ੍ਹੇ ਲਿਖੇ ਨੇ।
12th ਵੀਰੇ, 12th, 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 12th।
ਤਾਂ ਫੇਰ ਇਹਨੂੰ ਅੱਗੇ ਕਰ ਦਿੰਦੇ ਆਪਾਂ, ਇਹਦੀ ਮਾਰ ਪਈ ਹੈ ਸਭ ਤੋਂ ਜ਼ਿਆਦਾ।
ਕੁੱਟ ਵੀ ਜ਼ਿਆਦਾ ਇਹਦੇ ਤੋਂ ਇਹਨਾਂ ਦੇ ਪਈ ਆ।
ਸਰਵਿਸ ਤਾਂ ਸਭ ਤੋਂ ਮੇਰੀ ਹੋਈ ਹੈ। ਹਾਂ, ਆਫ ਕੋਰਸ।
ਇਹਦੇ ਲਈ ਤਾਂ ਭਾਗੜਾ ਜਾਂਦੇ ਹੀ ਡੰਗ ਲੈ ਕੇ ਕਰਾਂਦੇ ਤਾਂ ਜਿਹੜੀ ਵੀ ਕਦ ਟੈਂਪੂ ਤੋਂ ਉਤਰੋ, ਕਦ ਵੇਲੀ।
ਅੱਛਾ ਬਾਈ, ਮੈਰਿਡ ਔਰ ਅਨਮੈਰਿਡ?
ਮੈਂ ਅਨਮੈਰਿਡ ਹੈ ਵੀਰੇ।
ਤਾਂ ਵੀਰੇ ਮੈਰਿਡ ਹੈ।
ਤੁਸੀਂ ਬਾਈ?
ਮੈਰਿਡ ਆ ਭਾਈ। ਹਾਂਜੀ।
ਕਿੰਨਾ ਉਹ ਨਾ ਮਾਸੂਮ ਜਿਹੇ ਤਰੀਕੇ ਨਾਲ ਕਿਹਾ, ਹਾਂ ਮੈਂ ਮੈਰਿਡ।
ਇਹ ਵੀ ਮੈਰਿਡ ਆ ਮੁੰਡਾ।
ਕੀ ਨਾ ਨਾ, ਮੈਂ ਕਿੱਥੇ ਮੈਰਿਡ ਹੈ।
ਇਹ ਹੁਣੇ ਅੰਦਰ ਮੈਂ ਵੀ ਮੈਰਿਡ ਆ।
ਇਹ ਮੁੰਡੇ ਦਾ ਵਿਆਹ ਹੋ ਗਿਆ? ਨਾ ਵੀਰੇ, ਮੈਂ ਸਿੰਗਲ ਆ ਵੀਰੇ, ਸਿੰਗਲ ਸਿੰਗਲ।
ਵੀਰੇ, ਮੈਰਿਡ ਔਰ ਅਨਮੈਰਿਡ, ਮੈਰਿਡ ਰਹਿ ਕੇ ਫਾਇਦਾ ਕਿ ਅਨਮੈਰਿਡ ਰਹਿ ਕੇ ਫਾਇਦਾ?
ਵੀਰੇ, ਅਨਮੈਰਿਡ ਰਹਿ ਕੇ ਫਾਇਦਾ ਯਾਰ।
ਵੀਰੇ ਦੇਖਿਆ ਜਾਵੇ ਤਾਂ ਮੈਰਿਡ ਦੇ ਨਾਲ ਹੀ ਵੀਰੇ ਫਾਇਦਾ।
ਅੱਛਾ।
ਮੈਰਿਡ ਆ, ਦੋ ਮੇਰੇ ਕੋਲ ਬੇਟੇ ਆ। ਇੱਕ ਬੇਟਾ ਮੇਰਾ 12 ਸਾਲਾਂ ਦਾ, ਦੂਜਾ ਬੇਟਾ ਮੇਰਾ 8 ਸਾਲਾਂ ਦਾ।
ਅੱਛਾ ਜੀ,
ਪਰ ਜਸਟ ਦੇਖੋ, ਅਨਮੈਰਿਡ ਦੇ ਨਾਲ ਖੜਿਆ ਮੈਂ। ਇਹ ਅਨਮੈਰਿਡ ਹੈ, ਇਹ ਮੈਰਿਡ ਖੜਿਆ, ਕੋਈ ਕਹਿ ਸਕਦਾ?
ਦੱਸੋ ਫਿਰ ਹਾਲ। ਮੈਰਿਡ, ਮੈਰਿਡ ਦੇਖੋ ਕਿੰਨਾ ਹੈਪੀ, ਤੁਸੀਂ ਦੱਸੋ ਹੁਣ।
ਵੀਰੇ, ਜਿਹੜੀ ਅਨਮੈਰਿਡ ਲਾਈਫ ਹੈ ਉਹਦੀ ਵਰਗੀ ਲਾਈਫ ਨਹੀਂ। ਮੈਰਿਜ ਕਰਕੇ ਤਾਂ ਬੰਦਾ ਝੁੱਕ ਜਾਂਦਾ ਨੀਚੇ।
ਪਰ ਇੱਕ ਗੱਲ ਹੋਰ ਆ, ਅਸੀਂ ਘੁੰਮਣ ਜਾਂਦੇ ਹਾਂ, ਇਕੱਠੇ ਹੀ ਜਾਂਦੇ ਹਾਂ, ਕਿਤੇ ਵੀ ਜਾਂਦੇ ਹਾਂ, ਪਰ ਦੋਨੇ ਇੰਜੋਇਮੈਂਟ ਇੱਕ ਇੱਕ ਤਰ੍ਹਾਂ ਦਾ ਹੀ ਕਰਦੇ ਹਾਂ।
ਅੱਛਾ, ਇਹ ਕਹਿ ਰਹੇ ਨੇ, ਕਹਿੰਦੇ ਮੈਰਿਡ ਕਰਕੇ ਬੰਦਾ ਝੁੱਕ ਜਾਂਦਾ, ਦੋ ਜਵਾਬ ਹੁਣ।
ਭਾਜੀ ਫੈਮਿਲੀ ਕਰਕੇ ਭਾਜੀ ਝੁਕਣਾ ਵੀ ਪੈਂਦਾ ਹੈਗਾ। ਸਾਰੀ ਰਿਸਪੋਂਸੀਬਿਲਟੀ ਭਾਜੀ ਘਰ ਦੇ ਮਾਂ-ਬਾਪ ਨੇ ਨਹੀਂ ਸੰਭਾਲਣੀ ਹੈਗੀ ਆ, ਆਪਣਾ ਵੀ ਫਰਜ਼ ਬਣਦਾ ਵੀ ਆਪਾਂ ਵੀ ਸੰਭਾਲੀਏ। ਆਪਣਾ ਟਾਈਮ ਆ ਗਿਆ ਤਾਂ ਕਬੀਲਦਾਰੀ 'ਚ ਪਈਏ। ਸਭ ਕੁਝ ਮਾਂ-ਬਾਪ ਜਿੰਨਾ ਕਰਨਾ ਸੀ ਉਹਨਾਂ ਨੇ ਕਰਤਾ, ਹੁਣ ਸਾਡੀ ਜ਼ਿੰਮੇਵਾਰੀ ਹੈਗੀ ਆ, ਆਪਾਂ ਵੀ ਸੰਭਾਲੀਏ। ਇਸ ਕਰਕੇ ਮੈਂ ਇਹੀ।
ਕਿੰਨੇ ਕੁ ਸਾਲ ਹੋ ਗਏ ਬਾਈ ਵਿਆਹ ਨੂੰ?
ਭਾਈ 6 ਸਾਲ ਹੋ ਗਏ ਮੇਰੇ ਵਿਆਹ ਨੂੰ।
ਅੱਛਾ, ਲਵ ਮੈਰਿਜ ਔਰ ਅਰੇਂਜ ਮੈਰਿਜ?
ਭਾਈ ਅਰੇਂਜ ਮੈਰਿਜ ਭਾਈ, ਲਵ ਮੈਰਿਜ ਤਾਂ ਭਾਈ ਵੀ ਜਿਵੇਂ ਕੁੱਤਾ ਪਿੱਛੇ ਪਾਉਣ ਵਾਲੀ ਗੱਲ ਹੋ ਜਾਂਦੀ ਹੈ।
ਵੀ ਬੰਦਾ ਭੱਜਦਾ ਭੱਜਦਾ ਮੈਂ ਚੋਂ ਬੰਦੇ ਹੀ ਥੱਕ ਜਾਂਦਾ, ਵੀ ਉਹ ਨਹੀਂ ਛੱਡਦੀ ਬਈ ਭਰਾਵਾ, ਵੀ ਅਰੇਂਜ ਮੈਰਿਜ ਸਹੀ ਹੈ।
ਬਾਕੀ ਵੀਰੇ ਅਰੇਂਜ ਮੈਰਿਜ ਦਾ ਇਹ ਹੈ, ਮਾਂ ਪਿਓ ਜਿਹੜੀ ਕੁੜੀ ਨੂੰ ਪਸੰਦ ਕਰਕੇ ਲਿਆਂਦੇ ਆ, ਮਾਂ ਪਿਓ ਜਿਹੜੀ ਕੁੜੀ ਨੂੰ ਪਸੰਦ ਕਰਕੇ ਲੈ ਕੇ ਆਉਂਦੇ ਆ, ਉਹਨਾਂ ਨੇ ਨਾਲ ਰਹਿਣਾ ਹੁੰਦਾ, ਆਪਾਂ ਤਾਂ ਕੰਮ ਤੇ ਆ ਜਾਈਦਾ, ਸਾਰਾ ਦਿਨ ਉਹਨਾਂ ਨੇ ਉਹਨਾਂ ਦੇ ਨਾਲ ਰਹਿਣਾ।
ਕੋਈ ਨਾ, ਇਹ ਮੈਂ ਫੜ ਲੈਂਦਾ, ਕੋਈ ਚੱਕਰ ਵਾਲੀ ਗੱਲ ਨਹੀਂ।
ਤਾਂ ਇਸ ਲਈ ਆਪਾਂ ਤਾਂ ਕਹਿੰਦੇ ਅਰੇਂਜ ਮੈਰਿਜ ਹੀ ਦੇਖੋ ਵਧੀਆ।
ਅੱਛਾ ਬਈ, ਉਮਰ ਪਹਿਲਾਂ ਤੇ ਏਜ ਚਲੋ ਮੈਂ ਪੁੱਛਦਾ ਨਹੀਂ, ਤੁਹਾਡੀ ਮੈਰਿਡ ਹੋ ਗਈ ਆ, ਤੇ ਮੈਨੂੰ ਇੱਦਾਂ ਦੱਸੋ ਘਰਦਿਆਂ ਤੋਂ ਕਿੰਨੀ ਕੁ ਕੁੱਟ ਪਈ ਸੀਗੀ?
ਮੈਰਿਜ ਤੇ ਕਿਵੇਂ?
ਨਾ ਨਾ, ਪਹਿਲਾਂ ਪਹਿਲਾਂ।
ਪਹਿਲਾਂ ਭਾਜੀ ਬਸ ਜਿੰਨੀ ਜਿੰਨੀ ਪਈ ਆ ਬਸ, ਹੁਣ ਅਸੀਂ ਆਪਣੇ ਬੱਚੇ ਨੂੰ ਮਾਰ ਨਹੀਂ ਸਕਦੇ ਵੀ ਇੰਨੀ ਪਈ ਆ। ਸਕੂਲ ਦੇ ਟਾਈਮ ਤੇ ਲਾ ਲਓ, ਭਾਵੇਂ ਮਾਂ ਪਾਪਾ ਨੇ ਐਟ ਅ ਟਾਈਮ ਤੇ ਮੈਡਮਾਂ ਦੇ ਸਾਹਮਣੇ ਮਾਰਿਆ ਹੈਗਾ, ਬਸ ਪੁੱਛੋ ਨਾ ਬਸ। ਹੁਣ ਤਾਂ ਅਸੀਂ ਆਪਾਂ ਬੱਚਿਆਂ ਨੂੰ ਮਾਰ ਹੀ ਨਹੀਂ ਸਕਦੇ, ਇੰਨਾ ਪਿਆਰ ਕਰਦੇ ਹਾਂ।
ਨਹੀਂ, ਪਹਿਲਾਂ ਵਾਲਾ ਕੁੱਟ ਵਧੀਆ ਹੁੰਦੀ ਸੀਗੀ? ਪਹਿਲਾਂ ਮੈਨੂੰ ਇੱਦਾਂ ਦੱਸੋ ਵੀ ਕੁੱਟ ਜਿਹੜੀ ਵਧੀਆ ਪੈਂਦੀ ਹੁੰਦੀ ਸੀ ਆਪਣੇ?
ਪਹਿਲਾਂ ਦੀ ਕੁੱਟ ਤਾਂ ਬਹੁਤ ਵਧੀਆ ਸੀ, ਤਾਂ ਹੀ ਤਾਂ ਅਸੀਂ ਸੁਧਰ ਗਏ।
ਤਾਂ ਹੀ ਤਾਂ ਲਾਈਨ ਤੇ ਖੜੇ ਹਾਂ। ਹਾਂ।
ਉਹ ਮੇਰੇ ਵੀ ਬੜੀ ਪਈ ਆ ਕੁੱਟ, ਆਪਣੇ ਸਾਰਿਆਂ ਦੇ ਪਈ ਆ, ਜਿਹੜੇ ਅੱਜ ਕੱਲ੍ਹ ਦੇ ਨਵੇਂ ਆ ਰਹੇ ਨੇ ਉਹਨਾਂ ਦੇ ਕੁੱਟ ਨਹੀਂ ਪੈ ਰਹੀ। ਇਸ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਸਾਡੇ ਕੁੱਟ ਦਾ ਵੀਰੇ ਸਾਨੂੰ ਇਹ ਫਾਇਦਾ ਹੋਇਆ, ਅਸੀਂ ਨਸ਼ੇ ਪੱਤਿਆਂ ਤੋਂ ਦੂਰ, ਅਸੀਂ ਲੰਡਰਗਿਰੀ ਤੋਂ ਦੂਰ, ਅਸੀਂ ਬਦਮਾਸ਼ੀ ਤੋਂ ਦੂਰ, ਸਾਰਾ ਤੋਂ ਅਸੀਂ ਦੂਰ ਹਾਂ। ਇਹ ਸਾਡੀ ਕੁੱਟ ਦਾ ਨਤੀਜਾ ਹੈ ਜਿਹੜਾ ਸਾਨੂੰ ਬਚਪਨ 'ਚ ਕੁੱਟ ਪਈ ਹੈ।
ਅੱਛਾ, ਇਹ ਕਾਲਜ ਟਾਈਮ ਤੋਂ ਫਰੈਂਡ ਨੇ ਤੁਹਾਡੇ ਕਿ ਸਕੂਲ ਟਾਈਮ ਤੋਂ?
ਇਹ ਅਸੀਂ ਕਾਲਜ ਤੋਂ ਬਾਅਦ ਦੀ ਫਰੈਂਡ ਹਾਂ।
ਅੱਛਾ, ਕਾਲਜ।
ਹਾਂਜੀ, ਪਰ ਬਹੁਤ ਵਧੀਆ ਫਰੈਂਡ ਆ, ਬਲਕਿ ਸਾਡਾ ਕਾਲਜ ਫਰੈਂਡ ਨਾਲੋਂ ਵੀ ਜ਼ਿਆਦਾ ਵਧੀਆ ਫਰੈਂਡ ਇਸ ਟਾਈਮ ਅਸੀਂ ਬਣ ਚੁੱਕੇ ਹਾਂ। ਜਿੱਥੇ ਵੀ ਜਾਂਦੇ ਹਾਂ, ਮਤਲਬ ਇਕੱਠੇ ਘੁੰਮਣ ਫਿਰਨ ਲਈ ਜਾਂਦੇ ਹਾਂ। ਇਹ ਨਹੀਂ ਸਮਝਦੇ ਭਾਈ ਤੇਰੀ ਏਜ ਕਿੰਨੀ ਹੈ, ਤੇਰੀ ਏਜ ਕਿੰਨੀ ਹੈ, ਤੂੰ ਵੱਡਾ ਤੂੰ ਛੋਟਾ, ਇਹਦੇ ਲਈ ਬਹੁਤ ਵਧੀਆ।
ਅੱਛਾ, ਸ਼ੈਰੀ ਮਾਨ ਦਾ ਇੱਕ ਗਾਣਾ ਨਾ ਤੁਹਾਨੂੰ ਮੈਂ ਸੁਣਾਉਣਾ, ਉਹਦੀਆਂ ਦੋ ਲਾਈਨਾਂ, ਤੇ ਤੁਸੀਂ ਮੈਨੂੰ ਦੱਸਿਓ ਫਿਰ ਤੁਹਾਨੂੰ ਉਹਦੇ ਸੁਣ ਕੇ ਕੀ ਚੇਤਾ ਆਇਆ। ਉਹਦਾ ਹਾਂ, ਉਹਦੇ ਗਾਣੇ ਦੀਆਂ ਲਾਈਨਾਂ ਨੇ, ਕਹਿੰਦਾ ਕਾਲਜ ਵਾਲੇ ਜੀਟੀ ਰੋਡ ਤੋਂ ਕਿੰਨੇ ਰਾਹ ਨਿਕਲੇ, ਕਈਆਂ ਨੂੰ ਮਿਲ ਗਈ ਨੌਕਰੀ ਤੇ ਕੁਝ ਹੋ ਕੇ ਤਬਾਹ ਨਿਕਲੇ। ਆਉਂਦੀ ਹੈ ਫਿਰ ਕਾਲਜ ਦੀ ਯਾਦ?
ਬਿਲਕੁਲ ਬਿਲਕੁਲ, ਪਰ ਮੈਂ ਤਾਂ ਕਾਲਜ ਗਿਆ ਨਹੀਂ, ਇਹ ਗਿਆ ਭਰਾ ਕਾਲਜ, ਇਹਨੂੰ ਜ਼ਿਆਦਾ ਪਤਾ ਹੋਵੇਗਾ। ਆਪਾਂ ਤਾਂ ਗਏ ਨਹੀਂ ਕਾਲਜ ਫਿਰ।
ਸਕੂਲ ਦੀ ਆਉਂਦੀ ਹੈ?
ਸਕੂਲ ਦੀ ਬਹੁਤ ਯਾਦ ਆਉਂਦੀ ਹੈ ਜੀ।
ਸਹੀ ਗੱਲ ਹੈ।
ਸਕੂਲ ਤਾਂ ਭੁੱਲੀ ਨਹੀਂ ਜਾਂਦੀ, ਉਹਦਾ ਲਾਈਫ ਟਾਈਮ ਯਾਦ ਹੀ ਰਹਿੰਦੀ ਹੈ।
ਇਹ ਤਾਂ ਭਾਜੀ ਨੂੰ ਉਹਨਾਂ ਨੂੰ ਪੁੱਛਣਾ ਪਏਗਾ ਹੋਸਟਲ ਵਾਲਾ ਕਮਰਾ।
ਹਾਂ ਇਹ।
ਦੱਸੋ ਜੀ, ਦੱਸੋ ਫਿਰ।
ਨਾ ਵੀਰੇ, ਵੈਸੇ ਅਸੀਂ ਲੋਕਲ ਹੀ ਸੀ, ਹੋਸਟਲ ਤਾਂ ਨਹੀਂ ਹੈ, ਪਰ ਇਹ ਕਾਲਜ ਜਾਂਦੇ ਸੀ। ਬਸ ਕਾਲਜ ਲਾਈਫ ਹੀ ਬਹੁਤ ਵਧੀਆ ਹੁੰਦੀ ਹੈ। 2-3 ਸਾਲ ਜਿਹੜੇ ਕਾਲਜ ਚ ਲਾਏ ਆ, ਬਹੁਤ ਵਧੀਆ ਲਾਇਆ, ਇੰਜੋਏ।
ਕਾਲਜ ਵਾਲੇ ਜਿਹੜੇ ਯਾਰ ਬੇਲੀ ਸੀਗੇ, ਉਹ ਕਹਿੰਦੇ ਇੱਕ ਨਾ ਸਾਫ਼ ਖੂਨ ਹੁੰਦਾ ਗਾ, ਉਹਨਾਂ ਦੇ ਵਿੱਚ ਨਾ ਲਾਲਚ ਨਹੀਂ ਹੁੰਦੀ ਹੈਗੀ। ਯਾਰਾਂ ਬੇਲੀਆਂ ਦੀ ਕਿੰਨੀ ਕੁ ਚੇਤਾ ਹੁੰਦੀ, ਯਾਦ ਕਿੰਨੀ ਕੁ ਆਉਂਦੀ?
ਚੇਤੇ ਆਉਂਦੇ ਆ, ਬਹੁਤ ਆਉਂਦੇ ਆ, ਸਾਡੇ ਕੋਲ ਮਿਲ ਕੇ ਵੀ ਜਾਂਦੇ ਆ। 2-2 ਸਾਲ, 3-3 ਸਾਲ ਬਾਅਦ ਮਿਲਦੇ ਆ, ਬਹੁਤ ਖੁਸ਼ੀ ਹੁੰਦੀ ਹੈ, ਗਲੇ ਲੱਗ ਕੇ ਮਿਲਦੇ ਆ ਵੀ ਹਾਂ ਯਾਰ ਅਸੀਂ ਪੁਰਾਣੇ ਕਾਲਜ ਫਰੈਂਡਸ ਮਿਲਦੇ ਆ, ਬਹੁਤ ਵਧੀਆ ਲੱਗਦਾ।
ਤੇ ਬਾਈ ਤੁਸੀਂ ਦੱਸੋ, ਤੁਹਾਡੇ ਜਿਹੜੇ ਦੋਸਤ ਖਾਸ ਕੋਈ ਇੱਕ ਦੋਸਤ ਸੀਗਾ, ਉਹ ਹੈਗਾ ਹੁਣ ਵੀ ਨਾਲ ਹੈਗਾ?
ਭਾਈ ਹਾਂਜੀ, ਜਿਹੜੇ ਸਕੂਲ ਕਲਾਸਮੇਟ ਦੇ ਸੀਗੇ, ਸਕੂਲ ਟਾਈਮ ਹੀ ਪੜ੍ਹਿਆ ਮੈਂ ਤਾਂ, ਕਾਲਜ ਵੈਸੇ ਮੈਂ ਗਿਆ ਨਹੀਂ ਹੈਗਾ, ਪਲੱਸ 2 ਕੀਤੀ ਹੈ ਮੈंने। ਤਾਂ ਸਕੂਲ ਟਾਈਮ ਦੇ ਸਾਰੇ ਹੀ ਉਹੀ ਨੇ ਜਿਹੜੇ ਚਾਰ ਪੰਜ ਯਾਰ ਦੋਸਤ ਨੇ, ਬਾਕੀ ਤਾਂ ਆਪਾਂ ਬਣਾਏ ਨਹੀਂ ਹੈਗੇ। ਜਾਣਦੇ ਸਾਰੇ ਨੇ, ਪਰ ਇਹ ਵੀ ਜ਼ਿਆਦਾ ਆਪਾਂ ਯਾਰ ਦੋਸਤੀ ਪਾਲੀ ਨਹੀਂ ਹੈਗੀ ਭਾਈ। ਇੱਕ ਤਾਂ ਨਸ਼ੇ ਨੇ ਬੰਦੇ ਨੂੰ ਮਾਰਤਾ ਵੀ ਜ਼ਿਆਦਾ ਯਾਰ ਦੋਸਤੀ ਪਾਓਗੇ ਤਾਂ ਨਸ਼ੇ 'ਚ ਪੈ ਜਾਣਾ ਬੰਦੇ ਨੇ, ਅੱਜ ਦਾ ਕੋਈ ਫਾਇਦਾ ਨਹੀਂ ਹੈਗਾ।
ਪਰ ਵਰਤਦੇ ਮੈਂ ਕਿਹਾ ਖਾਸੇ ਬੰਦੇ ਨਹੀਂ ਰੱਖੇ ਹੋਏ?
ਹਾਂਜੀ। ਭਾਈ, ਖਾਸੇ ਬੰਦੇ ਨਹੀਂ ਰੱਖੇ, ਜਿਹੜੇ ਰੱਖੇ ਆ ਦੋ ਤਿੰਨ ਯਾਰ ਦੋਸਤ ਹੀ ਰੱਖੇ ਆ, ਉਹ ਵੀ ਜਿਹੜੇ ਪੁਰਾਣੇ ਹੈਗੇ ਆ, ਬਾਕੀ ਨਵੇਂ ਨਹੀਂ ਪਾਲੇ।
ਅੱਛਾ ਬਾਈ, ਪੰਜਾਬ ਦੇ ਬਾਰੇ ਦੱਸੋ ਥੋੜਾ, ਪੰਜਾਬ ਦੇ ਨਾਲ ਕਿੰਨਾ ਕੁ ਪਿਆਰ ਆ ਤੁਹਾਡਾ?
ਪੰਜਾਬ ਨਾਲ ਵੀਰੇ ਬਹੁਤ ਪਿਆਰ ਆ। ਹੁਣ ਪੰਜਾਬ ਤਾਂ ਐਵੇਂ ਹੈ, ਅਸੀਂ ਪੰਜਾਬ 'ਚ ਦੇਖਦੇ ਹਾਂ ਜਿਵੇਂ ਨਸ਼ੇ ਵੱਧ ਰਹੇ ਹੈ, ਪਰ ਅਸੀਂ ਆਪ ਆਪਣੇ ਫਰੈਂਡਸ ਨੂੰ ਜਾਗਰੂਕ ਕਰਦੇ ਹਾਂ ਵੀ ਇਹ ਤੁਸੀਂ ਇਹ ਚੀਜ਼ਾਂ 'ਚ ਨਾ ਪਾਓ, ਖਾਓ, ਬਥੇਰਾ ਕੁਝ ਖਾਣ ਨੂੰ ਹੈ। ਪੰਜਾਬ ਲਈ ਤਾਂ ਇਹ ਕਹਿ ਸਕਦੇ ਹਾਂ ਵੀਰੇ, ਪੰਜਾਬ ਤਾਂ ਆਪਣੇ ਸੋਨੇ ਦਾ ਚਿੜੀ ਸੀਗਾ ਔਰ ਅੱਗੇ ਵੀ ਸੋਨੇ ਦੀ ਚਿੜੀ ਹੁਣ ਬਣੂਗਾ। ਟਾਈਮ ਆ ਗਿਆ ਸੋਨੇ ਦੀ ਚਿੜੀ ਬਣਨ ਦਾ। ਜਿੰਨਾ ਕੁ ਉਰੇ ਨਸ਼ਾ ਲੋਕਾਂ ਨੇ ਕੀਤਾ ਔਰ ਲੋਕਾਂ ਬੱਚੇ ਨਸ਼ਿਆਂ 'ਚ ਗਏ, ਹੁਣ ਹੌਲੀ ਹੌਲੀ ਸੁਧਾਰ ਹੋ ਰਿਹਾ।
ਪੰਜਾਬੀ ਮਾਂ ਬੋਲੀ ਦੇ ਨਾਲ ਕਿੰਨਾ ਕੁ ਪਿਆਰ ਆ ਬਾਈ?
ਪੰਜਾਬੀ ਮਾਂ ਬੋਲੀ ਭਾਜੀ, ਵੈਸੇ ਮੈਂ ਪਿੱਛੋਂ ਭਾਜੀ ਰਾਜਸਥਾਨ ਤੋਂ ਨੇ, ਪਰ ਜਨਮਿਆ ਪੜ੍ਹਿਆ ਭਾਜੀ ਮੈਂ ਇੱਥੇ ਹੀ ਹੈਗਾ ਪੰਜਾਬ 'ਚ। ਹੁਣ ਮੈਂ ਆਪਣੇ ਆਪ ਨੂੰ ਪੰਜਾਬੀ ਸਮਝਦਾ ਵੀ ਆਪਾਂ ਰਾਜਸਥਾਨ ਤੋਂ ਕਰਦੇ ਨੇ, ਫਿਰ ਹੀ ਹੁਣ ਆਪਾਂ ਪੰਜਾਬੀ ਸਮਝਦੇ ਆਪਣੇ ਆਪ ਨੂੰ, ਵੀ ਇਹ ਨਹੀਂ ਆ ਵੀ ਆਪਾਂ ਪੰਜਾਬ ਦੇ ਨਹੀਂ ਆ। ਮੈਂ ਬਚਪਨ ਇੱਥੇ ਹੀ ਗਾਲਿਆ ਹੈਗਾ, ਇੱਥੇ ਪੜ੍ਹੇ ਆ, ਇੱਥੇ ਹੀ ਜਨਮ ਹੋਇਆ, ਪਰ ਆਪਾਂ ਪੰਜਾਬੀ ਆ।
ਅੱਛਾ, ਤੁਹਾਨੂੰ ਦੱਸੋ, ਤੁਹਾਨੂੰ ਪੰਜਾਬੀ ਮਾਂ ਬੋਲੀ ਦੇ ਨਾਲ ਕਿੰਨਾ ਕੁ ਪਿਆਰ ਆ?
ਯਾਰ, ਪੰਜਾਬੀ ਆਪਣੀ ਮਾਂ ਬੋਲੀ ਆ, ਆਪਾਂ ਨੂੰ ਪੂਰਾ ਪਿਆਰ ਆ ਪੰਜਾਬੀ ਮਾਂ ਬੋਲੀ ਨਾਲ। ਉਹ ਪੂਰੀ ਜੰਮੇ ਪਲੇ ਉਰੇ ਦੇ ਹੀ ਆ, ਆਪਣਾ ਪੂਰਾ।
ਅਸੀਂ ਤਾਂ ਵੀਰੇ ਬਾਹਰ ਵੀ ਜਾਂਦੇ ਹਾਂ ਨਾ, ਕੋਈ ਵੀ ਸਟੇਟ 'ਚ ਜਾਂਦੇ ਹਾਂ ਤਾਂ ਅਸੀਂ ਪੰਜਾਬੀ 'ਚ ਹੀ ਗੱਲ ਕਰਦੇ ਹਾਂ। ਇਹ ਨਹੀਂ ਅਸੀਂ ਹਿੰਦੀ 'ਚ ਗੱਲ ਕਰਦੇ ਹਾਂ, ਅਸੀਂ ਪੰਜਾਬੀ 'ਚ ਹੀ ਗੱਲ ਕਰਦੇ ਹਾਂ। ਉਹਨਾਂ ਨੂੰ ਪਤਾ ਲੱਗੇ ਵੀ ਬੰਦੇ ਪੰਜਾਬ ਤੋਂ ਆਏ ਨੇ। ਤਾਂ ਆਪਾਂ ਨੂੰ ਕਿਤੇ ਵੀ ਜਾਈਦਾ, ਪੰਜਾਬੀ ਬੰਦੇ ਨੂੰ ਹਮੇਸ਼ਾ ਬਾਹਰ ਜਾ ਕੇ ਪੰਜਾਬੀ 'ਚ ਹੀ ਗੱਲ ਕਰਨੀ ਚਾਹੀਦੀ ਹੈ, ਨੋਟ ਕਿ ਨਾ ਹਿੰਦੀ ਨਾ ਇੰਗਲਿਸ਼, ਕੋਈ ਵੀ ਉਹਨਾਂ ਦੀ ਭਾਸ਼ਾ, ਉਹ ਆਪਣੀ ਭਾਸ਼ਾ 'ਚ ਗੱਲ ਕਰਨ, ਲੇਕਿਨ ਆਪਾਂ ਨੂੰ ਆਪਣੀ ਪੰਜਾਬੀ ਭਾਸ਼ਾ 'ਚ ਗੱਲ ਕਰਨੀ ਚਾਹੀਦੀ ਹੈ।
ਪਟਿਆਲੇ ਸ਼ਹਿਰ ਦੀਆਂ ਕੋਈ ਪੰਜ ਖਾਸੀਅਤਾਂ ਦੱਸੋ ਵੀ ਬਾਹਰੋਂ ਆਪਾਂ ਕਿਸੇ ਨੂੰ ਕਹਿਣਾ ਵੀ ਤੂੰ ਪਟਿਆਲੇ ਦੇ ਵਿੱਚ ਆ ਤੇ ਉਹ ਕਹੇਗਾ ਪਟਿਆਲੇ ਦੇ ਵਿੱਚ ਕੀ ਖਾਸ ਆ?
ਪਟਿਆਲੇ ਦੇ ਵਿੱਚ ਵੀਰੇ ਇਸ ਟਾਈਮ ਦੇਖੋ ਆਪਣਾ ਕਿਲ੍ਹਾ ਮੁਬਾਰਕ ਹੈ ਅਤੇ ਅਗਰ ਆਪਾਂ ਕਹਿ ਸਕਦੇ ਦੇਖੋ ਘੁੰਮਣ ਲਈ ਤਾਂ ਕਿਲ੍ਹਾ ਮੁਬਾਰਕ ਹੈ, ਸ਼ੀਸ਼ ਮਹਿਲ ਹੈ, ਡੀਅਰ ਪਾਰਕ ਹੈ। ਅਗਰ ਆਪਾਂ ਨੇ ਇੱਥੇ ਆ ਕੇ ਦਰਸ਼ਨ ਕਰਨੇ ਹੈ ਤਾਂ ਆਪਣਾ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ, ਇੱਥੇ ਮੱਥਾ ਟੇਕੋ। ਉਸ ਤੋਂ ਬਾਅਦ ਆਪਣਾ ਮਾਤਾ ਕਾਲੀ ਦੇਵੀ ਜੀ ਦਾ ਮੰਦਿਰ ਹੈ, ਐਵੇਂ ਹੀ ਮੋਤੀ ਬਾਗ ਗੁਰਦੁਆਰਾ ਸਾਹਿਬ ਹੈ। ਦੋ ਤਿੰਨ ਜਗ੍ਹਾ ਐਸੀਆਂ ਨੇ ਜਿਹੜੀਆਂ ਦੇਖੋ ਇਹ ਬਹੁਤ ਫੇਮਸ ਹੈ, ਇੱਦਾਂ ਲੋਕ ਬਹੁਤ ਇੱਥੇ ਆ ਕੇ ਮੱਥਾ ਟੇਕਦੇ ਆ।
ਅੱਛਾ, ਕੋਈ ਦੋਸਤ ਬਾਹਰ ਗਏ ਹੋਏ ਨੇ ਤੁਹਾਡੇ?
ਬਾਹਰ ਵੀਰੇ ਹਾਂਜੀ ਗਏ ਹੋਏ ਨੇ ਜੀ।
ਅੱਛਾ, ਕੀ ਕਹੋਗੇ ਫਿਰ ਆਪਣੇ ਬਾਹਰਲੇ ਦੋਸਤਾਂ ਨੂੰ?
ਬਸ ਬਸ ਉਹ ਬੁਲਾਉਂਦੇ ਆ, ਆ ਜਾਓ ਤੁਸੀਂ ਵੀ ਇੱਥੇ, ਵੀ ਉੱਥੇ ਬਹੁਤ ਕੁਛ ਹੈ, ਪੰਜਾਬ 'ਚ ਕੁਛ ਰਿਹਾ ਨਹੀਂ, ਪਰ ਅਸੀਂ ਕਹਿੰਦੇ ਹਾਂ ਪੰਜਾਬ ਦੇ ਵਿੱਚ ਬਹੁਤ ਕੁਛ ਹੈ। ਜੇ ਆਪਾਂ ਇੱਥੇ ਰਹਿ ਕੇ ਆਪਾਂ ਮਿਹਨਤ ਕਰੀਏ ਤਾਂ ਬਹੁਤ ਕੁਛ ਹੈ।
ਬਈ ਮਾਤਾ ਪਿਤਾ ਦੇ ਨਾਲ ਕਿੰਨਾ ਕੁ ਪਿਆਰ ਆ ਤੁਹਾਡਾ?
ਮਾਤਾ ਪਿਤਾ ਬਹੁਤ ਪਿਆਰ ਆ ਵੀਰੇ ਆਪਣਾ, ਉਹ ਤਾਂ ਆਪਣੇ ਜਿਗਰ ਦੇ ਟੋਟੇ ਨੇ ਵੀਰੇ, ਜਾਨ ਨੇ ਆਪਣੀ।
ਕੁੱਟ ਬਚਪਨ ਦੇ ਵਿੱਚ ਮੰਮੀ ਕੋਲੋਂ ਜ਼ਿਆਦਾ ਪਈ ਹੈ ਕਿ ਡੈਡੀ ਕੋਲੋਂ?
ਡੈਡੀ ਕੋਲ ਵੀਰੇ।
ਡੈਡੀ ਕੋਲੋਂ। ਕਿੱਦਾਂ ਕੀ ਸ਼ਰਾਰਤੀ ਹੁੰਦੇ ਸੀ ਜ਼ਿਆਦਾ ਤੁਸੀਂ ਕਿ ਸਾਊ ਸੀ?
ਵੀਰੇ, ਮੇਰੇ ਬਾਪੂ ਨੇ ਇਹ ਨਹੀਂ ਦੇਖਣਾ ਕਿ ਕੀ ਉਹਦੇ 'ਚ, ਜੋ ਵੀ ਉਹਦੇ ਹੱਥ 'ਚ ਆ ਗਿਆ ਨਾ, ਉਹਨੇ ਮਾਰ ਦੇਣਾ। ਸਾਨੂੰ ਇੰਨਾ ਕੁ ਖੌਫ ਹੁੰਦਾ ਸੀ ਛੋਟੇ ਹੁੰਦੇ, ਅਸੀਂ ਗਾਇਬ ਹੋ ਜਾਂਦੇ ਸੀ ਜਿੱਥੇ ਦਿਖਦਾ ਸੀ ਸਾਡਾ ਬਾਪੂ ਕਿ ਆ ਗਿਆ, ਨਾਲ ਹੀ ਗਾਇਬ। ਇਹ ਤਾਂ ਹੁਣ ਥੋੜ੍ਹਾ ਵੱਡੇ ਹੋਏ ਝਾਕਾ ਖੋਲ੍ਹਿਆ, ਨਹੀਂ ਤਾਂ ਪਹਿਲਾਂ ਤਾਂ ਬਹੁਤ ਇੰਨਾ ਕੁ ਡਰ ਲੱਗਦਾ ਸੀ, ਜਿੱਥੇ ਖੜ੍ਹ ਜਾਏ ਕੋਈ ਕਹਿ ਦੇਣਾ ਤੇਰਾ ਬਾਪੂ ਆ ਗਿਆ, ਉੱਥੋਂ ਨਾਲ ਹੀ ਗਾਇਬ ਹੋ ਜਾਂਦੇ ਸੀ।
ਬਈ ਪਿੰਡ ਤੋਂ ਬਿਲੋਂਗ ਕਰਦੇ ਹੋ ਤੁਹਾਡੇ ਚੋਂ ਕਿ ਜਾਂ ਸਾਰੇ ਸ਼ਹਿਰ ਤੋਂ ਹੀ ਹੋ?
ਵੀਰੇ ਅਸੀਂ ਹੈ ਤਾਂ ਦੇਖੋ ਪਿੰਡ ਤੋਂ ਬਿਲੋਂਗ ਕਰਦੇ ਸੀਗੇ, ਪਰ ਹੁਣ ਅਸੀਂ ਸ਼ਹਿਰ 'ਚ ਆ ਗਏ, ਮਤਲਬ ਕਿ 1947 ਤੋਂ ਪਹਿਲਾਂ ਸ਼ਹਿਰ ਦੇ ਵਿੱਚ ਹੀ ਆ ਗਏ ਸੀ, ਉਦੋਂ ਸ਼ਹਿਰ ਦੇ ਵਿੱਚ ਹੀ ਹਾਂ ਅਸੀਂ। ਵੈਸੇ ਪੁਆਧੀ ਹਾਂ, ਪੁਆਧੀ ਹਾਂ ਅਸੀਂ ਜੀ।
ਪੁਆਧੀ ਹੋ? ਬੋਲੋ ਫਿਰ ਪੁਆਧੀ 'ਚ ਗੱਲ ਕਰੋ, ਵੈਸੇ ਮੈਂ ਇੱਧਰੋਂ ਆਪਣੇ ਵਾਲੀ ਬੋਲੀ ਜਾਊਂਗਾ।
ਹੁਣ ਤਾਂ ਵੀਰੇ ਥੋੜ੍ਹੀ ਥੋੜ੍ਹੀ ਮਤਲਬ ਕਿ ਆਪਾਂ ਕਹਿ ਸਕਦੇ ਹਾਂ, ਹਮਾਰਾ ਗਾਉਂ ਜਿਵੇਂ ਇੱਧਰ ਸਮਾਲਾਬਾਦ, ਉੱਥਾ ਅਸੀਂ ਹਮ ਰਹੇ ਕਰਾਂ ਤੇ ਇਬ ਤੋਂ ਹਮ Patiala ਮਾ ਆ ਗਏ।
ਇਹ ਤਾਂ ਤੁਹਾਨੂੰ Patiala ਮਾ ਆ ਗਏ ਨਾ, ਥਾਰਾ ਮਾਰੇ ਵਾਲੇ ਹੈ ਬਾਈ।
ਥਾਰੇ ਮਾਰੇ ਵਾਲਾ ਬਾਈ।
ਅੱਛਾ, ਮੈਂ ਵੀ ਬੋਲ ਰਿਹਾ ਥੋੜੀ ਥਾਰਾ ਮਾਰਾ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਅੱਛਾ, ਰਾਜਸਥਾਨੀ ਆਉਂਦੀ ਹੈ ਬਾਈ ਫਿਰ ਤੁਹਾਨੂੰ ਬੋਲਣੀ?
ਭਾਈ ਰਾਜਸਥਾਨੀ ਘਰੇ ਰਾਜਸਥਾਨੀ ਬੋਲੀ ਦੀ ਆ ਭਾਈ, ਬਾਕੀ
ਥੋੜੀ ਬੋਲਣੀ ਸਿਖਾਓ ਫਿਰ ਸਾਨੂੰ ਬਾਈ ਰਾਜਸਥਾਨੀ ਦੇ ਵਿੱਚ।
ਭਾਈ ਰਾਜਸਥਾਨੀ ਬੋਲਦੇ ਆ, ਜਿਵੇਂ ਬੰਦਾ ਸਾਹਮਣੇ ਆਵੇ ਹੋਵੇ ਤਾਂ ਫਿਰ ਆਪਾਂ ਰਾਜਸਥਾਨੀ ਬੋਲਦੇ ਆ।
ਇਹ ਦੋਨੋਂ ਗੱਲ ਕਰਨਗੇ ਫੇਰ ਹੋਏਗੀ।
ਜਿਵੇਂ ਅਸੀਂ ਦੋਨੋਂ ਰਾਜਸਥਾਨੀ ਹੈ।
ਇਹ ਦੋਨੋਂ ਰਾਜਸਥਾਨੀ।
ਅੱਛਾ,
ਹਾਂ, ਅਸੀਂ ਦੋਨੋਂ ਰਾਜਪੂਤ ਹਾਂ, ਅਸੀਂ ਆਪਸ 'ਚ ਗੱਲ ਕਰਾਂਗੇ ਨਾ, ਫਿਰ ਸਮਝ 'ਚ ਆਏਗੀ। ਹਾਂ।
ਬੋਲੋ ਫਿਰ ਆਪਸ 'ਚ।
ਜਿੱਦਾਂ ਹੁਣ ਰਾਜਸਥਾਨੀ ਦੇ ਵਿੱਚ ਤੁਸੀਂ ਮੈਨੂੰ ਪੁੱਛਣਾ ਵੀ ਹਾਂ ਬਈ ਕੀ ਹਾਲ ਨੇ ਤੇਰੇ, ਵੀ ਕਿੱਦਾਂ ਜੇ ਕਹੋਗੇ?
ਅਰੇ ਹਾਂ ਭਾਇਆ, ਕੀ ਹਾਲ ਹੈ ਤੇਰਾ? ਠੀਕ ਸੇ ਹੈਗੇ?
ਹਾਂ, ਠੀਕ ਸੂ ਭਾਈ, ਤੂੰ ਬਤਾ।
ਉਹ ਹਾਂ, ਬੜੀਆ ਬੜੀਆ।
ਨੂਏ ਬੋਲਾ ਭਾਈ। ਨੂਏ ਹੁਆ ਰਾਜਸਥਾਨੀ थारी।
मैं तो ठीक है, तू बता भाई, क्या हाल है तेरा?
बढ़िया बढ़िया भाई।
और क्या कर रहे है आजकल?
बस जो देख ले तेरे सामने काम करन लाग रहा।
आगे ਤਿਉਹਾਰ ਹੈ, ਖੇਲੋ ਕੋ ਨਹੀਂ ਖੇਲੋ ਹੋਲੀ?
फिर ना भाई, होली तो मारी कितना काम लंघ जा।
हाँ, तना घर से ले आऊंगा चक्का फिर मैं।
कोई बात नहीं, घर से आ जियो तू भाई चुकना।
10-12 जना आऊंगा इकट्ठा।
ਬੋਲ ਲੈਂਦਾ ਮੈਂ ਠੀਕ ਰਾਜਸਥਾਨੀ ਬਈ।
ਹਾਂ ਹਾਂ, ਵਧੀਆ ਬੋਲ ਲੈਂਦਾ ਭਰਾ।
ਅੱਛਾ ਬਈ, ਰਾਜਸਥਾਨ ਤੇ ਪੰਜਾਬ ਦੇ ਵਿੱਚ ਕੀ ਫਰਕ ਆ?
ਕੋਈ ਉਹਨਾਂ ਨਾਲ ਗੱਲ ਕਰੋ, ਉਹ ਦੱਸੇਗਾ, ਉਹ ਸਾਡਾ ਵੱਡਾ ਭਾਈ ਉਹ ਦੱਸੇਗਾ।
ਤੁਸੀਂ ਵੀ ਦੱਸ ਦਿਓ।
ਭਾਈ ਰਾਜਸਥਾਨ ਪੰਜਾਬ 'ਚ ਫਰਕ ਇਹ ਹੈਗਾ ਭਾਈ, ਉੱਥੇ ਮਤਲਬ ਸ਼ਾਂਤੀ ਬੰਦੇ ਨੇ, ਮਤਲਬ ਜਿੰਨਾ ਕਮਾ ਲਿਆ ਵੀ ਸ਼ਾਮ ਨੂੰ 5 ਵਜੇ ਕੰਮ ਛੱਡ ਦੇਣਾ ਹੈਗਾ। ਉਸ ਤੋਂ ਬਾਅਦ ਵੀ ਆਪਾਂ ਨੂੰ ਲਾਲਚ ਨਹੀਂ ਹੈਗਾ ਵੀ ਜ਼ਿਆਦਾ ਕੰਮ ਕਰਨਾ ਹੈਗਾ। ਇੱਥੇ ਪੰਜਾਬ 'ਚ ਭਾਈ ਡਿਊਟੀ ਦੇਣੀ ਪੈਂਦੀ ਹੈ, ਕਿਉਂਕਿ ਵੀ ਖਰਚੇ ਬਹੁਤ ਨੇ ਪੰਜਾਬ 'ਚ, ਸ਼ੌਂਕ ਬਹੁਤ ਨੇ, ਉੱਥੇ ਕੋਈ ਸ਼ੌਂਕ ਨਹੀਂ ਹੈਗਾ ਵੀ।
ਇਹ ਪੰਜਾਬ ਦੇ ਬੰਦੇ ਹੁੰਦੇ ਵੀ ਥੋੜ੍ਹੇ ਸ਼ੌਂਕੀ ਨੇ ਨਾ ਸਾਡੇ ਸਾਰੇ।
ਬੰਦਾ ਕਮਾਉਂਦਾ ਵੀ ਤਾਂ ਹੀ ਹੈ ਵੀਰੇ ਵੀ ਸ਼ੌਂਕ ਪੂਰੇ ਕਰ ਸਕੇ। ਸਾਰੀ ਉਮਰ ਆਪਾਂ ਨੇ ਕਮਾਉਣਾ ਹੀ ਹੈ ਤੇ ਆਪਾਂ ਨੇ ਵੀ ਸ਼ੌਂਕ ਵੀ ਜੇ ਕਮਾਵਾਂਗੇ ਤਾਂ ਸ਼ੌਂਕ ਪੂਰੇ ਵੀ ਹੋਣਗੇ।
ਅੱਛਾ ਹਾਂ ਬਾਈ, ਬਹੁਤ ਵਧੀਆ ਲੱਗਿਆ ਬਾਈ ਤੁਹਾਡੇ ਸਾਰਿਆਂ ਦੇ ਨਾਲ ਗੱਲ ਕਰਕੇ। ਤੇ ਆਊਟ ਰੂਟ ਗੇੜੀ ਸ਼ੋਅ ਦਾ ਨਾਮ ਆ ਆਪਣੇ, ਇੱਕ ਵਾਰ ਅਨਾਉਂਸ ਕਰ ਦਿਓ ਤੁਸੀਂ ਵੀ ਹਾਂਜੀ ਸਾਡਾ ਸ਼ੋਅ ਜ਼ਰੂਰ ਦੇਖੋ Out Route Gedi।
Thank you ਵੀਰੇ।
ਔਰ ਦੂਰ ਗੇਟ
Out Route Gedi, ਇਹ ਤੁਸੀਂ ਲਾਈਵ ਅੱਜ ਦੀ ਬਿੱਲਾ ਜ਼ਰੂਰ ਦੇਖੋ।
ਇਹ ਕਾਹਦਾ, ਕਿੱਥੇ ਆਏਗਾ ਚੈਨਲ?
ਇਹ ਕੈਨੇਡਾ ਅਮਰੀਕਾ ਦੇ ਵਿੱਚ ਆਏਗਾ,
ਅੱਛਾ ਅੱਛਾ ਅੱਛਾ।
ਟੈਲੀਵਿਜ਼ਨ ਤੇ ਚਲਾ ਦੇਣਾ ਤੁਹਾਨੂੰ ਵੀ।
ਹਾਂ, ਪਾਣੀ ਪੀਓ ਮਾਰੇ।
ਨਾ ਨਾ, ਮਿਹਰਬਾਨੀ, thank you, thank you. ਪਾਣੀ ਦੀ ਸੰਭਾਲ ਰੱਖਣੀ ਆ,
ਉਹ ਤਾਂ ਹੈ ਹੀ ਹੈ ਜੀ, ਪਾਣੀ ਤਾਂ ਅਸੀਂ ਸੰਭਾਲ ਰੱਖਦੇ ਹਾਂ, ਅਸੀਂ ਰੋਜ਼ ਪੀਂਦੇ ਹਾਂ, ਘੱਟੋ ਘੱਟ 2 ਤੋਂ 2.5 ਲੀਟਰ ਪੀਂਦੇ ਹਾਂ।
ਪਾਣੀ ਦੀ ਸੰਭਾਲ ਰੱਖਣੀ ਆ ਬਾਈ। ਤੇ ਹੋਲੀ ਦੇ ਵਿੱਚ ਵੀ ਥੋੜ੍ਹਾ ਦੇਖ ਕੇ ਖੇਡਣਾ ਆਪਾਂ ਸਾਰਿਆਂ ਨੇ, ਤਾਂ ਜੋ ਕਿਸੇ ਨੂੰ ਆਪਾਂ ਹਾਰਮ ਨਾ
ਸੇਫਲੀ ਖੇਡਦੇ ਹੋਲੀ ਵੀਰੇ, ਬਹੁਤ ਸੇਫ ਖੇਡਦੇ।
ਖੇਡਦੇ ਵੈਸੇ ਕਦੇ ਕਦੇ ਪੱਕੇ ਰੰਗਾਂ ਨਾਲ ਵੀ ਆ, ਪਰ ਹੁਣ ਕੱਚੇ ਰੰਗਾਂ 'ਚ ਆ ਗਿਆ।
ਘੱਟ ਗਏ, ਹੁਣ ਘੱਟ ਗਏ ਹੁਣ, ਕਿਉਂਕਿ ਹੁਣ ਥੋੜ੍ਹੀ ਉਮਰ ਵੀ ਹੋ ਗਈ ਹੈ ਨਾ, ਹੁਣ ਬੱਚੇ ਆ ਗਏ ਤੁਹਾਡੇ ਅੱਗੇ।
ਉਮਰ ਤਾਂ ਵੀਰੇ ਪੂਰੇ ਜੰਗਾਂ, ਹਲੇ ਕੋਈ ਚੱਕਰ ਨਹੀਂ, ਤਾਂ ਛੋਟੇ ਬੱਚੇ ਨਾਲ ਖੇਡਦੇ।
ਨਹੀਂ, ਖੇਡਦੇ ਟਾਈਮ ਬੱਚੇ ਬਣ ਜਾਂਦੇ ਆ ਭਾਜੀ, ਖੇਡਦੇ ਟਾਈਮ ਬੱਚੇ ਬਣ ਜਾਂਦੇ ਆ ਭਾਈ।
ਬਈ। ਕੋਈ ਹੁਣ ਮੈਨੂੰ ਇੱਦਾਂ ਪਤਾ ਨਹੀਂ ਕਿਉਂ ਲੱਗਿਆ ਜਾਂਦਾ, ਵੈਸੇ ਤਾਂ ਮੈਂ ਕਹਿ ਤਾ ਜੀ thank you, ਤੁਹਾਡੇ ਨਾਲ ਗੱਲ ਹੋ ਗਈ, ਪਰ ਮੈਨੂੰ ਇੱਦਾਂ ਲੱਗਦਾ ਵੀ ਤੁਸੀਂ ਸ਼ਰਾਰਤੀ ਬੜੇ ਸੀਗੇ ਬਚਪਨ ਦੇ ਵਿੱਚ ਆਪਦੇ।
ਭਾਜੀ ਬਚਪਨ ਦੇ ਇੰਨਾ ਸ਼ਰਾਰਤੀ ਸੀਗਾ ਮੈਂ ਤਾਂ ਵੀ ਘਰ ਦੇ ਨੇ ਵੀ ਪੈਸੇ ਨਹੀਂ ਦੇਣੇ ਨਾ, ਮੈਂ ਬਾਪੂ ਦੇ ਜੇਬ 'ਚ ਪੈਸੇ ਕੱਢ ਲੈਂਦਾ ਸੀਗਾ ਵੀ ਇੰਨਾ ਸ਼ਰਾਰਤੀ ਸੀਗਾ ਵੀ ਪਤੰਗ ਉਡਾਉਣ ਦਾ ਬਹੁਤ ਸ਼ੌਂਕ ਸੀਗਾ। ਪੈਸੇ ਕੱਢ ਤੋਂ ਮੈਂ ਮਾਰ ਵੀ ਖਾਂਦਾ ਸੀਗਾ, ਇਹ ਨਹੀਂ ਵੀ ਹਾਂ ਕੁੱਟ ਤਾਂ ਹੀ ਪੈਂਦੀ ਸੀਗੀ ਵੀ ਗਲਤੀ ਕਰਦਾ ਫਿਰ ਉਹ ਗਲਤੀ ਦਾ ਫਿਰ ਰਿਜ਼ਲਟ ਤਾਂ ਮਿਲਣੀ ਹੈ ਭਾਜੀ।
ਕੁੱਟ ਤਾਂ ਹੀ ਪੈਂਦੀ ਸੀ ਨਾ ਫਿਰ, ਕੁੱਟ ਵੀ ਤਾਂ ਹੀ ਪੈਂਦੀ ਸੀ।
ਅੱਛਾ, ਕਿੰਨੇ ਭੈਣ ਭਰਾ ਹੋ ਬਈ?
ਪਰ ਭਾਈ ਤਿੰਨ ਭਰਾ, ਇੱਕ ਸਿਸਟਰ ਨੇ।
ਤੁਸੀਂ ਕਿਹੜੇ ਨੰਬਰ ਤੇ ਹੋ?
ਭਾਈ ਮੈਂ ਤੀਜੇ ਨੰਬਰ 'ਤੇ ਹਾਂ।
ਵੱਡੇ ਭਾਈਆਂ ਤੋਂ ਕੁੱਟ ਕਿੰਨੀ ਕੁ ਪਈ ਆ?
ਵੱਡੇ ਭਰਾ ਤਾਂ ਮਾਰਦੇ ਨਹੀਂ ਹੈਗੇ, ਬਿਲਕੁਲ ਨਹੀਂ ਮਾਰਦੇ। ਉਹ ਤਾਂ ਬਾਪੂ ਤੋਂ ਬਚਾਉਂਦੇ ਆ ਵੀ ਤੂੰ ਉਹ ਨਾਲ ਹੀ ਹੁੰਦੇ ਸੀਗੇ ਨਾ, ਫਿਰ ਤਾਂ ਬਚਾਣੇ ਉਹਨਾਂ ਨੇ।
ਪਿਆਰ ਕਿੰਨਾ ਕੁ? ਕ੍ਰਾਈਮ ਪਾਰਟਨਰ ਹੁੰਦੇ ਸੀਗੇ, ਕ੍ਰਾਈਮ ਪਾਰਟਨਰ।
ਚੱਕਰ ਇਹੀ ਸੀਗਾ, ਬਸ ਉਹੀ ਚੱਕਰ ਸੀਗਾ।
ਤੁਸੀਂ ਬਈ ਇੱਦਾਂ ਦੀ ਕੋਈ ਸ਼ਰਾਰਤ ਕੀਤੀ ਹੈ?
ਬਹੁਤ ਸ਼ਰਾਰਤਾਂ ਕੀਤੀਆਂ ਵੀਰੇ ਬਚਪਨ 'ਚ, ਜਿੰਨੀਆਂ ਸ਼ਰਾਰਤਾਂ ਕੀਤੀਆਂ ਵੀਰੇ।
ਕੋਈ ਚੇਤੇ ਹੋਵੇ ਇੱਦਾਂ ਦੀ?
ਸ਼ਰਾਰਤ ਇੱਦਾਂ, ਅਸੀਂ ਪੜੋਸੀਆਂ ਦੇ ਘਰ ਚਲੇ ਜਾਣਾ, ਪੜੋਸੀਆਂ ਦੇ ਘਰ ਉਤਰ ਕੇ ਉਹਨਾਂ ਸਾਡੇ ਘਰ ਦੇ ਨਾਲ ਨਾ ਐਵੇਂ ਉੱਪਰੋਂ ਓਪਨ ਹੁੰਦਾ ਸੀਗਾ ਅਤੇ ਉਹਨਾਂ ਦੇ ਘਰ 'ਚ ਉਹਨਾਂ ਨੇ ਡਿਊਟੀ 'ਤੇ ਚਲੇ ਜਾਣਾ, ਅਸੀਂ ਉਹਨਾਂ ਦੇ ਘਰ 'ਚ ਜਾ ਕੇ ਉਹਨਾਂ ਦਾ ਸਮਾਨ ਸਮੂਨ ਗੇਰ ਕੇ ਆਪਣੇ ਘਰ 'ਚ ਵਾਪਸ ਆ ਜਾਣਾ। ਅਤੇ ਉਹ ਉਹਨਾਂ ਨੂੰ ਐਂ ਲੱਗਦਾ ਸੀ ਕਿ ਸਾਡੇ ਘਰ 'ਚ ਭੂਤ ਪ੍ਰੇਤ ਆ ਗਿਆ। ਉਹ ਘਰੇ ਆਉਂਦੇ ਸੀ, ਦੇਖਦੇ ਸੀ ਸਾਰਾ ਸਮਾਨ ਖਿੰਡਿਆ ਹੋਇਆ। ਤਾਂ ਉਹ ਸਾਨੂੰ ਫਿਰ ਘਰ ਦੇ ਕਹਿੰਦੇ ਵੀ ਇੱਦਾਂ ਕਰਕੇ ਸਾਡੇ ਸਮਾਨ ਖਿੰਡ ਦਿੰਦਾ। ਤਾਂ ਇੱਕ ਦਿਨ ਮੇਰੇ ਡੈਡੀ ਨੇ ਫਿਰ ਫੜ ਲਿਆ, ਬਹੁਤ ਕੁੱਟ ਪਈ ਵੀਰੇ। ਉਹ ਕਹਿੰਦੇ ਜੀ, ਉਹ ਮੇਰੇ ਡੈਡੀ ਨੂੰ ਦੱਸਦੇ ਸੀ ਕਿ ਵੀ ਐਂ ਕਰਕੇ ਸਾਡੇ ਘਰ ਐਂ ਹੁੰਦਾ। ਉਹ ਕਹਿੰਦੇ ਐਂ ਨਹੀਂ ਹੁੰਦਾ, ਮੇਰਾ ਪੁੱਤ ਹੀ ਕਰਕੇ ਜਾਂਦਾ ਇਹ ਆ ਕੇ।
ਅੱਛਾ ਬਾਈ, ਜਮਾਂ ਹੀ ਇੱਕ ਅਲੱਗ ਜੀ ਗੱਲ, ਉਹ ਮੈਰਿਡ ਪਰਸਨ ਨੇ, ਸਹੇਲੀ ਨਹੀਂ ਹੈਗੀ ਕੋਈ?
ਇਹਨੇ ਸਹੇਲੀ ਸੁਹੇਲੀ ਕੁਛ ਨਹੀਂ ਰੱਖਿਆ ਵੀਰੇ।
ਇਹਨੂੰ ਪਸੰਦ ਹੀ ਨਹੀਂ ਕੋਈ ਕਰਦੀ।
ਬਾਕੀ ਇਹਦੀ ਗੱਲ ਵੀ ਸਹੀ ਹੈ, ਪਸੰਦ ਵੀ ਕੋਈ ਨਹੀਂ ਕਰਦੀ, ਪਰ ਆਪਾਂ ਨੂੰ ਇੰਟਰਸਟ ਵੀ ਨਹੀਂ ਹੈਗਾ ਇੰਨਾ ਹੁਣ।
ਅੱਛਾ, ਇਹ ਚਲੋ ਫਿਊਚਰ ਵਾਈਫ ਬਾਰੇ ਥੋੜ੍ਹਾ ਜਿਹਾ ਐਕਸਪਲੋਰ ਕਰੋ, ਸਾਨੂੰ ਵੀ ਦੱਸੋ ਕਿੱਦਾਂ ਦੀ ਫਿਊਚਰ ਵਾਈਫ ਚਾਹੀਦੀ ਹੈ ਤੁਹਾਨੂੰ?
ਉਹ ਜਿੱਦਾਂ ਦੀ ਮਿਲ ਗਈ ਉੱਦਾਂ ਦੀ ਉਹ ਠੀਕ ਹੈ ਫਿਰ।
ਨਹੀਂ, ਕੋਈ ਕਟਰੀਨਾ ਕੈਫ, ਕੋਈ ਕਿਆਰਾ ਅਡਵਾਨੀ?
ਉਹ ਕਟਰੀਨਾ ਕੈਫ ਕੋਈ ਅਡਵਾਨੀ ਤਾਂ ਹਾਂ,
ਇਹਨੂੰ ਤਾਂ ਚਾਹੀਦੀ ਹੈ ਵੀਰੇ ਜਿਹੜੀ ਘਰ ਸੰਭਾਲੇ, ਘਰੇਲੂ ਚਾਹੀਦੀ ਹੈ ਇਹਨੂੰ ਬਸ।
ਉਹ ਤਾਂ ਤੂੰ ਇਹ ਕਢਾ ਦੇ ਕਟਰੀਨਾ ਕਟਰੂਨਾ ਕੈਫ ਤਾਂ।
ਮੈਨੂੰ ਤਾਂ ਐਂ ਸੀਗਾ ਕਿਤੇ ਕਹਿਣਗੇ ਬਾਈ ਬਸ ਸਾਹ ਚੱਲਦੇ ਹੁਣ।
ਪਤਾ ਕੀ ਹੈ, ਜੇ ਕਟਰੀਨਾ ਕੈਫ ਹੋਈ ਨਾ, ਇਹਦੇ ਰਸਤੇ 'ਚ ਨਾ ਜਿਵੇਂ ਮੋਟਰਸਾਈਕਲ ਤੇ ਜਾਏ ਡਾਂਗ ਲੈ ਕੇ ਜਾਇਆ ਕਰੇਗਾ ਕਿ ਉਹ ਸਾਰੇ ਇਹਨੂੰ ਆਵਾਜ਼ਾਂ ਮਾਰੇਂਗੇ।
Thank you by, thank you, thank you, thank you ਜੀ। Out Route Gedi ਇੱਕ ਵਾਰ ਤੁਸੀਂ ਵੀ ਅਨਾਉਂਸ ਕਰ ਦਿਓ ਵੀ ਸਾਡਾ ਸ਼ੋਅ ਜ਼ਰੂਰ ਦੇਖੋ।
Out Route Gedi ਵੀਰੇ ਸ਼ੋਅ ਜ਼ਰੂਰ ਦੇਖੋ। ਬਾਈ ਜੀ ਬਹੁਤ ਵਧੀਆ ਨੇ, ਸਾਨੂੰ ਵੀ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ।
Thank you, thank you,
okay ਭਾਜੀ, thank you ਭਾਜੀ। Out Route Gedi ਭਾਈ ਜ਼ਰੂਰ ਦੇਖੋ ਭਾਜੀ, ਨਾਲੇ ਫੋਲੋ ਤੇ ਲਾਈਕ ਜ਼ਰੂਰ ਕਰੋ।
thank you, thank you. ਆਓ ਜੀ, ਅੱਗੇ ਚੱਲਦੇ ਹਾਂ ਆਪਾਂ, ਇੱਦਾਂ ਦੇ ਸੱਜਣ ਮਿੱਤਰਾਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ। ਤੁਹਾਨੂੰ ਕਿੱਦਾਂ ਦਾ ਲੱਗਾ ਹੈ ਉਹ ਵੀ ਮਿਲਾਉਂਦੇ ਹਾਂ ਆਪਾਂ, ਹੋਰ ਗੱਲਾਂ ਕਰਦੇ ਹਾਂ। ਅੱਛਾ, ਮੈਂ ਗੇੜੀ ਲਾ ਰਿਹਾ ਸੀਗਾ ਅਤੇ ਮੈਨੂੰ ਜਿੱਦਾਂ ਮੈਂ ਪਿਛਲੇ ਸ਼ੋਅ ਦੇ ਵਿੱਚ ਇੱਕ ਮੈਨੂੰ ਪਿਓ ਪੁੱਤ ਦੀ ਯਾਰੀ ਦੀ ਮਿਲੀ ਸੀਗੀ ਨਾ, ਅਤੇ ਉੱਦਾਂ ਹੀ ਹੁਣ ਬਾਈ ਹੋਰੀ ਮਿਲੇ ਨੇ। ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋਈ?
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਵੀਰੇ, ਚੜ੍ਹਦੀ ਕਲਾ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵੀਰੇ ਸੁਖਦੀਪ ਸਿੰਘ ਢੀਂਡਸਾ।
ਅੱਛਾ, ਅਤੇ ਇਹਨਾਂ ਦਾ ਨਾਮ?
ਇਹ ਬੇਟੀ ਹੈ ਬਖਸ਼ ਕੌਰ ਢੀਂਡਸਾ ਜੀ।
ਅੱਛਾ, ਤੇ ਇਹ ਪਾਪੜ ਖਾਈ ਜਾਂਦੀ ਅੱਜ।
ਹਾਂਜੀ ਹਾਂਜੀ। ਬਸ ਇਹਦਾ ਰਿਜ਼ਲਟ ਆਇਆ ਸੀ, ਅੱਜ ਰਿਜ਼ਲਟ ਲੈ ਕੇ ਆਏ ਹਾਂ। LKG ਚ ਹੋ ਗਈ, ਨਰਸਰੀ ਚੋਂ।
ਪਾਰਟੀ ਹੋ ਗਈ ਫਿਰ ਤੁਹਾਡੀ।
ਹਾਂਜੀ ਹਾਂ ਵੀਰ ਜੀ, ਬਿਲਕੁਲ ਬਿਲਕੁਲ, ਹੁਕਮ ਕਰੋ।
ਪਾਸ ਹੋ ਗਈ, ਪਾਸ ਹੋ ਗਈ ਇਹ, ਪਾਸ ਹੋ ਗਏ।
ਦੱਸੋ ਬੇਟਾ ਕਿ ਹਾਂਜੀ ਕਿ LKG ਚ ਹੋ ਗਏ।
ਅੱਛਾ, ਤੇ ਭਾਜੀ ਕਿੱਥੋਂ ਬਿਲੋਂਗ ਕਰਦੇ ਹੋ?
ਮੇਰਾ ਵੀਰੇ ਪਿੰਡ ਦੌਣ ਕਲਾਂ, Patiala, ਪੰਜਾਬੀ ਯੂਨੀਵਰਸਿਟੀ ਦੇ ਕੋਲ।
ਹਾਂਜੀ ਹਾਂਜੀ, ਅਸੀਂ ਵੀ ਉੱਥੋਂ ਹੀ ਆ ਤੁਹਾਡੇ ਲਵੇ ਹੀ ਆ ਯੂਨੀਵਰਸਿਟੀ ਦੇ, ਯੂਨੀਵਰਸਿਟੀ ਦੇ ਲਵੇ ਹੀ ਆ।
ਹਾਂਜੀ, ਦੌਣ ਕਲਾਂ। ਅੱਛਾ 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 ਅੱਛਾ, ਯੂਨੀਵਰਸਿਟੀ ਦਾ, ਓਕੇ ਓਕੇ, ਠੀਕ ਹੈ, ਚਲੋ ਫਿਰ ਤਾਂ ਗੁਆਂਢੀ ਨਿਕਲੇ।
ਗੁਆਂਢੀ ਨਿਕਲੇ, ਗੁਆਂਢੀ ਭਰਾ ਮਿਲ ਗਏ ਨੇ। ਤੇ ਦੱਸੋ ਫਿਰ ਇੱਥੇ ਪਟਿਆਲੇ ਫਿਰ ਸ਼ਾਪਿੰਗ ਕਰਨ ਦੇ ਵਾਸਤੇ?
ਹਾਂ ਭਾਜੀ, ਇੱਥੇ ਜਦੋਂ ਵੀ ਆਈਦਾ ਬਸ ਮਤਲਬ ਡੇਲੀ ਤੀਜੇ ਚੌਥੇ ਦਿਨ ਤਾਂ ਗੇੜਾ ਲੱਗਦਾ ਹੀ ਰਹਿੰਦਾ। ਬਸ ਹੁਣ ਸ਼ੋਪਿੰਗ ਚੱਲ ਰਹੀ ਹੈ, ਜ਼ਿੰਮੇਵਾਰੀਆਂ ਨਿਭਾ ਰਹੇ ਹੁਣ ਬੱਚਿਆਂ ਨੂੰ ਸਾਂਭ ਰਹੇ।
ਕਿੰਨਾ ਨਾਲ ਆਏ ਹੋ?
ਮੈਂ ਵਾਈਫ ਨਾਲ ਜੀ। ਹਾਂ
ਪਿਛਲੀ ਵਾਰ ਜਿਹੜੇ ਮਿਲੇ ਸੀਗੇ ਉਹ ਵੀ ਬੱਚੇ ਨੂੰ ਸਾਂਭ ਰਹੇ ਸੀ ਤੇ ਉਹਨਾਂ ਦੀ ਵਾਈਫ ਸ਼ਾਪਿੰਗ ਕਰ ਰਹੀ ਸੀ ਤੇ ਤੁਸੀਂ ਵੀ।
ਬਾਈ ਵੀਰੇ, ਫਿਰ ਜ਼ਿੰਮੇਵਾਰੀਆਂ ਹੁਣ ਸਾਂਭਣੀਆਂ ਪੈਂਦੀਆਂ।
ਵਿਆਹ ਕਰਾ ਕੇ ਔਖਾ ਹੈ?
ਨਹੀਂ ਚਲੋ ਔਖਾ ਤਾਂ ਨਹੀਂ ਕਹਿ ਸਕਦੇ, ਇੱਕ ਜ਼ਿੰਮੇਵਾਰੀ ਹੁੰਦੀ ਹੈ, ਹੈ ਨਾ, ਇਹ ਤਾਂ ਪਾਰਟ ਆਫ ਲਾਈਫ ਹੈ ਨਾ, ਮਤਲਬ ਚੱਕਰ ਨਹੀਂ ਪੈਂਦਾ ਸਾਰਾ ਕੁਛ।
ਕਿੰਨਾ ਕੁ ਪਿਆਰ ਆ ਬਾਈ ਬੱਚੇ ਦੇ ਨਾਲ?
ਪੂਰਾ ਪਿਆਰ ਆ ਧੀ ਰਾਣੀ ਨਾਲ, ਬਹੁਤ ਪਿਆਰ ਆ ਬਾਈ ਜੀ, ਫੁੱਲ ਬਹੁਤ ਜ਼ਿਆਦਾ।
ਇਹ ਕਿੰਨਾ ਕੁ ਤੰਗ ਕਰਦੀ ਤੁਹਾਨੂੰ?
ਤੰਗ ਤੰਗ ਜਿੱਦ ਬਹੁਤ ਕਰਦੀ ਹੈ ਕਦੇ ਕਦੇ, ਪਾਪਾ ਪਾਪਾ ਪਾਪਾ।
ਕੀ ਕੀ ਖਾਂਦੀ ਪੀਂਦੀ ਇਹ?
ਇਹ ਜ਼ਿਆਦਾ ਬਸ ਜਦੋਂ ਛੁੱਟੀ ਹੁੰਦੀ ਹੈ ਫਿਰ ਆਪਣੀ ਮੰਮਾ ਨੂੰ ਕਹਿੰਦੀ ਹੈ ਸੈਂਡਵਿਚ ਬਣਾਓ, ਸੈਂਡਵਿਚ ਦਾ ਬਹੁਤ ਸ਼ੌਂਕੀ ਹੈ, ਹੈ ਨਾ ਬਖਸ਼?
ਅੱਛਾ, ਗਾਉਂਦੇ ਵੀ ਹੈਗੇ ਨੇ?
ਦੱਸੋ ਪੁੱਤ, ਗਾਉਂਦੇ ਹੋ ਹੈਂ? ਇਹ ਸੰਗ
ਇੱਕ ਇਹਨੇ ਬੜਾ ਸੋਹਣਾ ਆ, ਦੇਖੋ ਕਿੰਨੀ ਗੁੱਤ ਸੋਹਣੀ ਕੀਤੀ ਹੋਈ ਹੈ ਇਹਨੇ।
ਇਹ ਕੀ ਕਹਿ ਰਹੇ ਨੇ ਅੰਕਲ, ਦੱਸੋ ਬੇਟਾ।
ਅੰਕਲ ਨਹੀਂ, ਵੀਰਾ ਮੈਂ ਛੋਟਾ।
ਹੈਂ? ਨਹੀਂ ਨਹੀਂ, ਅੱਛਾ ਪਾਪੜ ਖਾ ਲਿਓ।
ਅੱਛਾ ਬਾਈ, ਪਟਿਆਲੇ ਸ਼ਹਿਰ ਦੇ ਬਾਰੇ ਥੋੜ੍ਹਾ ਜਿਹਾ ਦੱਸੋ, ਕਿੰਨਾ ਕੁ ਪਿਆਰ ਆ ਪਟਿਆਲੇ ਸ਼ਹਿਰ ਦੇ?
ਅੱਛਾ ਪਾਪੜ। ਪਟਿਆਲੇ ਸ਼ਹਿਰ ਨਾਲ ਬਹੁਤ ਪਿਆਰ ਆ ਵੀਰੇ, ਆਪਣਾ ਸ਼ਹਿਰ ਆ, ਘਰ ਆ ਆਪਣਾ ਪਟਿਆਲਾ, ਇੱਥੋਂ 10-12 ਕਿਲੋਮੀਟਰ ਪਿੰਡ ਆਪਣਾ। ਅਤੇ ਜਦੋਂ ਵੀ ਕੁਛ ਵੀ ਲੈਣਾ ਤਾਂ ਪਟਿਆਲੇ ਦਾ ਹੀ ਗੇੜਾ ਸਾਨੂੰ। ਵੈਸੇ ਰਾਜਪੁਰਾ ਵੀ ਲਵੀ ਪੈਂਦਾ, ਪਰ ਰਾਜਪੁਰੇ ਨਹੀਂ ਆਈਂਦਾ ਪਟਿਆਲੇ ਆ। 14 ਕਿਲੋਮੀਟਰ ਰਾਜਪੁਰਾ ਪੈਂਦਾ ਮੇਰੇ ਪਿੰਡ ਤੋਂ, 12 ਕਿਲੋਮੀਟਰ ਪਟਿਆਲਾ ਪੈਂਦਾ, ਪਰ ਪਟਿਆਲੇ ਹੀ ਆਈਂਦਾ।
ਸਟੱਡੀ ਕਿੱਥੋਂ ਕੀਤੀ ਹੈ ਬਾਈ ਤੁਸੀਂ?
ਸਟੱਡੀ ਮੇਰੀ ਪਹਿਲਾਂ ਪੰਜਾਬੀ ਯੂਨੀਵਰਸਿਟੀ ਤੋਂ ਸਟੱਡੀ ਆ ਜੀ, ਸਕੂਲਿੰਗ ਵੀ ਉੱਥੇ ਆ, ਉਹ ਤੋਂ ਬਾਅਦ BA ਵੀ ਉੱਥੇ ਆ, ਵੀ ਆਨਰ ਪੰਜਾਬੀ ਦੀ।
ਯੂਨੀਵਰਸਿਟੀ ਪੜ੍ਹੇ ਹੋ, ਯੂਨੀਵਰਸਿਟੀ ਦੀਆਂ ਯਾਦਾਂ ਬਾਰੇ ਚੱਲ ਦੱਸੋ ਥੋੜ੍ਹਾ ਜਿਹਾ।
ਹਾਂਜੀ। ਬਸ ਯੂਨੀਵਰਸਿਟੀ ਦੀਆਂ ਯਾਦਾਂ ਸਮੇਂ ਦੇ ਨਾਲ ਭਰਾਵਾ ਯਾਦਾਂ ਲੰਘ ਗਈਆਂ। 2012 ਚ ਪਾਸ ਆਊਟ ਕੀਤਾ ਸੀਗੇ।
ਸ਼ੈਰੀ ਮਾਨ ਦਾ ਫਿਰ ਗਾਣਾ ਵੀ ਉਦੋਂ ਹੀ ਆਇਆ ਸੀ ਮੈਨੂੰ ਲੱਗਦਾ, ਕਾਲਜ ਵਾਲੇ GT road.
ਹਾਂ, ਉਹ ਮਤਲਬ ਬਸ ਉਹੀ ਟਾਈਮ ਸੀ, ਬਸ ਅਸੀਂ ਪਾਸ ਆਊਟ ਹੋਏ ਸੀ, ਉਹ ਤੋਂ ਬਾਅਦ ਇਹੀ ਗਾਣਾ ਆਇਆ ਸੀ ਸ਼ੈਰੀ ਮਾਨ ਦਾ।
ਕਿੰਨੇ ਕੁ ਰੂਟ ਨਿਕਲ ਗਏ ਕਾਲਜ ਵਾਲੀ GT road ਤੋਂ?
ਬਸ ਭਰਾਵਾ ਸਮੇਂ ਨਾਲ ਲੰਘੀ ਗਏ, ਹੁਣ ਤਾਂ ਯਾਦ ਨਹੀਂ ਕਰੀਦਾ।
ਕਾਲਜ ਵਾਲੇ ਯਾਰਾਂ ਬੇਲੀਆਂ ਦੇ ਨਾਲ ਫਿਰ ਕਰਦੇ ਹੋ ਹੁਣ ਵੀ ਗੱਲ?
ਹਾਂ ਵੀਰੇ, ਟੱਚ ਹੈ ਪੂਰਾ, ਭਰਾਵਾਂ ਨਾਲ ਟੱਚ ਹੈ, ਜਿੰਨੇ ਵੀ ਭਰਾ ਨੇ ਸਾਰਿਆਂ ਨਾਲ ਟੱਚ 'ਚ ਰਹੀਦਾ। ਅੱਗੇ ਅੱਧੇ ਤਾਂ ਭਰਾ ਇਹੋ ਜਿਹੇ ਜਿਨ੍ਹਾਂ ਦੇ ਬੱਚੇ ਆ ਅਤੇ ਸਾਡੇ ਬੱਚੇ ਸੇਮ ਸਕੂਲ 'ਚ ਹੀ ਪੜ੍ਹਦੇ ਨੇ। ਮਤਲਬ ਪੂਰਾ ਪਿਆਰ ਹੈ ਵੀਰੇ, ਬਹੁਤ ਜ਼ਿਆਦਾ ਪਿਆਰ ਆ।
ਤੇ ਕਾਲਜ ਟਾਈਮ ਦੀਆਂ ਬਾਈ ਯਾਦਾਂ ਆਉਂਦੀਆਂ ਨੇ ਫਿਰ ਹੁਣ ਵੀ, ਉਹ ਜਿਹੜਾ ਕਲਾਸਰੂਮ ਹੁੰਦਾ ਸੀ ਜਿੱਥੇ ਬੈਠਦੇ ਹੁੰਦੇ ਸੀ ਜਾ ਕੇ?
ਬਸ ਵੀਰੇ ਯਾਦਾਂ ਤਾਂ ਸਾਰੀ ਉਮਰ ਭੁਲਾਈਆਂ ਨਹੀਂ ਜਾਂਦੀਆਂ ਨੇ, ਯਾਦਾਂ ਤਾਂ ਸਾਰੀ ਉਮਰ ਆਉਂਦੀਆਂ ਹੀ ਨੇ, ਹੈ ਨਾ।
ਜੇ ਮੈਂ ਤੁਹਾਨੂੰ ਹੁਣ ਕਹਾਂ ਵੀ ਹੁਣ ਚੱਲ ਜਾਓ ਤੇ ਫਿਰ ਕਿੰਨੀ ਕੁ ਖੁਸ਼ੀ ਹੋਏਗੀ, ਉਹ ਦੁਬਾਰਾ ਸਮਾਂ ਵਾਪਸ ਆ ਜਾਏ ਤੁਹਾਡੇ ਕੋਲ?
ਨਹੀਂ, ਉਹ ਸਮਾਂ ਤਾਂ ਨਹੀਂ ਵੀਰੇ ਆ ਸਕਦਾ, ਉਹ ਤਾਂ ਲੰਘ ਗਿਆ ਨਾ ਇੱਕ ਵਾਰ, ਪਰ ਉਹ ਮਿਸ ਬਹੁਤ ਕਰਦੇ ਆ, ਬਹੁਤ ਜ਼ਿਆਦਾ ਮਿਸ ਕਰਦੇ ਆ,
ਇਸ ਕਹਿ ਦਿਓ ਇੱਕ ਵਾਰ ਸਾਰੇ ਦੋਸਤਾਂ ਨੂੰ ਆਪਦਿਆਂ ਨੂੰ ਵੀ ਬਹੁਤ ਮਿਸ ਕਰ ਰਿਹਾ ਮੈਂ।
ਬਹੁਤ ਮਿਸ ਕਰਦੇ ਆ ਭਰਾਵਾ। ਜਿੰਨੇ ਵੀ ਮੇਰੇ ਭਰਾ ਸੀ, ਜਿੰਨੇ ਵੀ ਦੇਖਣਗੇ ਮੇਰੇ ਯਾਰ ਦੋਸਤ ਜਿਹੜੇ ਨਾਲ ਪੜ੍ਹੇ ਨੇ, ਸਭ ਨੂੰ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।
ਹੋਲੀ ਆ ਰਹੀ ਹੈ ਬਾਈ ਇੱਕ, ਮੁਬਾਰਕਾਂ ਤੁਹਾਨੂੰ।
ਹਾਂਜੀ ਹਾਂ, ਬਹੁਤ ਬਹੁਤ ਮੁਬਾਰਕਾਂ ਵੀਰੇ ਤੁਹਾਨੂੰ ਵੀ, ਬਹੁਤ ਬਹੁਤ।
ਤੁਹਾਨੂੰ ਵੀ ਮੁਬਾਰਕਾਂ। ਤੇ ਪਿੰਡ ਦੀ ਲਾਈਫ ਤੇ ਸ਼ਹਿਰ ਦੀ ਲਾਈਫ ਦੇ ਬਾਰੇ ਥੋੜ੍ਹਾ ਜਿਹਾ ਦੱਸੋ ਸਾਨੂੰ, ਵੀ ਕਿਹੜੀ ਵਧੀਆ ਲਾਈਫ ਹੁੰਦੀ ਹੈ
ਬਾਈ ਜੀ ਆਪਾਂ ਨੂੰ ਤਾਂ ਪਿੰਡ ਦੀ ਲਾਈਫ ਬਹੁਤ ਵਧੀਆ ਲੱਗਦੀ ਹੈ, ਹੈ ਨਾ।
ਪਿੰਡ?
ਪਿੰਡ 'ਚ ਪੜ੍ਹੇ ਹਾਂ, ਪਿੰਡ 'ਚ ਹੀ ਪਲੇ ਹਾਂ, ਹੈ ਨਾ, ਪਿੰਡ 'ਚ ਹੀ ਰਹੇ ਹਾਂ, ਹੁਣ ਵੀ ਪਿੰਡ 'ਚ ਹੀ ਰਹੇ ਦਾ। ਪਿੰਡਾਂ ਦੀ ਜ਼ਿੰਦਗੀ ਬਹੁਤ ਵਧੀਆ, ਸਾਨੂੰ ਪਿੰਡ ਪਿੰਡ ਹੀ ਪਸੰਦ ਨੇ, ਰਹਿਣਾ ਸਹਿਣਾ ਖੁੱਲ੍ਹਾ ਰਹਿਣਾ ਸਹਿਣਾ ਨਾ। ਸ਼ਹਿਰਾਂ ਜਿਹੜੇ ਮਤਲਬ ਆਦਤ ਬਣ ਜਾਂਦੀ ਹੈ ਜਿੱਥੋਂ ਬੰਦਾ ਹੈ ਨਾ ਰਹਿੰਦਾ, ਪਰ ਮੈਂ ਪਿੰਡਾਂ ਦੀ ਲਾਈਫ ਨੂੰ ਵਧੀਆ ਕਹੂੰਗਾ।
ਮੈਰਿਡ ਤੇ ਤੁਹਾਡੀ ਹੋ ਗਈ, ਕਿੰਨਾ ਟਾਈਮ ਹੋ ਗਿਆ?
ਮੇਰੇ ਵਿਆਹ ਨੂੰ 4 ਸਾਲ ਹੋ ਗਏ ਵੀਰੇ।
ਅੱਛਾ,
ਹਾਂ, 2019 'ਚ ਵਿਆਹ ਹੋਇਆ ਸੀ ਮੇਰਾ ਅਤੇ 3-4 ਸਾਲ ਦੀ ਬੇਟੀ ਹੋ ਗਈ ਹੁਣ।
ਲਵ ਮੈਰਿਜ ਔਰ ਅਰੇਂਜ?
ਅਰੇਂਜ ਮੈਰਿਜ ਹੈ ਬਾਈ।
ਅਰੇਂਜ ਠੀਕ ਨੇ ਭਾਬੀ?
ਹਾਂਜੀ ਹਾਂਜੀ ਹਾਂਜੀ, ਹਾਂ, ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਜੀ।
ਕਿੰਨਾ ਕੁ ਪਿਆਰ ਕਰਦੇ ਆ?
ਉਹ ਖੜੇ ਨੇ ਮੈਡਮ ਵੀ ਸਾਹਮਣੇ।
ਖਰਚਾ ਕਿੰਨਾ ਕੁ ਕਰਾ ਦਿੰਦੇ ਨੇ?
ਬਸ ਚੱਲਦਾ ਹੀ ਰਹਿੰਦਾ, ਜਿੰਨੀ ਲੋੜ ਹੁੰਦੀ ਉਹਨਾਂ ਕਰਾ ਦਿੰਦੇ ਨੇ।
ਬੁਲਾ ਲਈਏ ਆਪਾਂ ਉਹਨਾਂ ਨੂੰ ਵੀ ਨਾਲ ਹੀ। ਆ ਜਾਓ, ਆ ਜਾਓ ਭਾਬੀ, ਨਾਲ ਹੀ ਆ ਜਾਓ। ਕੀ ਪਤਾ ਲੱਗਦਾ ਕੈਮਰੇ ਦੇ ਸਾਹਮਣੇ ਇੱਕ ਹੋਰ ਸੂਟ ਮਿਲ ਜੇ, ਦੇਖ ਲਓ। ਸੂਟਾਂ ਨਾਲ ਕਿੰਨਾ ਪਿਆਰ ਆ?
ਬਸ ਹਾਂ, ਸੂਟਾਂ ਨਾਲ ਠੀਕ ਹੈ, ਬੁਟੀਕ ਦਾ ਕੰਮ ਹੈ, ਬੁਟੀਕ ਦਾ ਕੰਮ ਕਰਦੇ ਨੇ, ਸੂਟਾਂ ਨਾਲ ਬਹੁਤ ਪਿਆਰ ਹੈ ਇਹਨਾਂ ਦਾ।
ਖਰਚਾ ਕਿੰਨਾ ਕਰਾ ਦਿੰਦੇ?
ਸੜਕ ਖਰਚਾ ਬਸ ਚੱਲੀ ਜਾਂਦਾ ਵੀਰ ਜੀ, ਜਿੰਨੀ ਕੁ ਲੋੜ ਹੁੰਦੀ ਹੈ ਕਰਾਈ ਜਾਂਦੇ।
ਅੱਛਾ, ਜੇ ਕਦੇ ਭਾਬੀ ਲੜਦੇ ਨੇ ਤੁਹਾਡੇ ਨਾਲ, ਫਿਰ ਰੋਟੀ ਘਰੇ ਮਿਲਦੀ ਕਿ ਬਾਹਰ ਖਾ ਕੇ ਆਏ?
ਹਾਂਜੀ। ਨਹੀਂ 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 ਨਹੀਂ, ਚਲੋ ਲੜਾਈ ਚੜਾਈ ਚੱਲਦੀ ਵੀ ਰਹਿੰਦੀ ਹੈ, ਪਰ ਕਦੇ ਇੱਦਾਂ ਦੀ ਨੌਬਤ ਨਹੀਂ ਆਈ ਵੀ ਰੋਟੀ ਰੋਟੀ ਬਾਹਰ, ਮਤਲਬ ਵਧੀਆ ਪਿਆਰ ਆ ਪਰਮਾਤਮਾ।
ਕਹਿ ਦੋਗੇ ਕਿੰਨਾ ਕੁ ਪਿਆਰ ਕਰਦੇ ਹੋ, ਦੱਸ ਦਿਓ।
ਨਹੀਂ, ਪਿਆਰ ਬਹੁਤ ਹੈ, ਪਤਾ ਉਹਨਾਂ ਨੂੰ, ਮਤਲਬ ਪਰਮਾਤਮਾ ਇੱਦਾਂ ਹੀ ਬਣਾਈ ਰੱਖੇ, ਬਹੁਤ ਜ਼ਿਆਦਾ ਪਿਆਰ ਹੈ।
ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
Thank you ਵੀਰੇ, thank you
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਹੋਲੀ ਆ ਰਹੀ ਹੈ, ਹੋਲੀ ਦੀਆਂ ਮੁਬਾਰਕਾਂ।
ਤੁਹਾਨੂੰ।
ਪਾਣੀ ਨੂੰ ਸੇਵ ਕਰਨਾ ਤੁਸੀਂ।
ਬਿਲਕੁਲ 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 ਵੀਰੇ, ਓਕੇ।
ਤੇ ਕਹਿ ਦਿਓ ਬਾਕੀ ਸਾਰਿਆਂ ਨੂੰ ਵੀ ਹੋਲੀ ਕਿਵੇਂ ਖੇਡਣੀ।
ਹਾਂ ਬਾਈ ਜੀ, ਜਿੰਨੇ ਵੀ ਮੇਰੇ ਵੀਰ ਮੈਨੂੰ ਦੇਖ ਰਹੇ ਹਨ, ਹੈ ਨਾ, ਹੋਲੀ ਨੂੰ ਆਪਾਂ ਮਤਲਬ ਪਾਣੀ ਦੀ ਜ਼ਿਆਦਾ ਬਰਬਾਦੀ ਨਾ ਕੀਤੀ ਜਾਵੇ, ਹੈ ਨਾ, ਮਤਲਬ ਜ਼ਿਆਦਾ ਕੈਮੀਕਲ ਵਾਲੇ ਰੰਗਾਂ ਨਾਲ ਵੀ ਨਾ ਖੇਡਿਆ ਜਾਵੇ, ਨਾ ਲਏ ਜਾਣ, ਨੋਰਮਲ ਕਲਰ ਲੈ ਕੇ ਬਾਜ਼ਾਰ 'ਚੋਂ, ਮਤਲਬ ਧਿਆਨ ਨਾਲ, ਹੈ ਨਾ, ਕਿਸੇ ਦੀ ਅੱਖਾਂ 'ਚ ਨਾ ਪਵੇ, ਤਾਂ ਧਿਆਨ ਨਾਲ ਹੋਲੀ ਖੇਡਣੀ ਆ। ਮੇਰੀ ਸਾਰੇ ਵੀਰਾਂ ਨੂੰ, ਬੱਚਿਆਂ ਨੂੰ ਇਹੀ ਅਪੀਲ ਹੈ।
ਜੇ ਕੋਈ ਤੁਹਾਡਾ ਬਾਹਰ ਯਾਰ ਬੇਲੀ ਵੀ ਹੈਗਾ, ਤੁਸੀਂ ਉਹਨੂੰ ਵੀ ਕੋਈ ਸੁਨੇਹਾ ਦੇਣਾ ਦੇ ਸਕਦੇ ਹੋ। ਸਾਡਾ ਸ਼ੋਅ ਉੱਧਰ ਵੀ ਚੱਲਦਾ ਤੇ ਟੈਲੀਕਾਸਟ ਹੁੰਦਾ।
ਨਹੀਂ, ਸਤਿ ਸ਼੍ਰੀ ਅਕਾਲ ਜਿੰਨੇ ਵੀ ਮੇਰੇ ਵੀਰ ਨੇ, ਭਰਾ ਨੇ, ਹਾਂ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਾਹਰ ਬੈਠੇ ਪੰਜਾਬੀਆਂ ਨੂੰ।
ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਮੇਰੇ ਸਾਰੇ ਵੀਰ, ਪਰਮਾਤਮਾ ਲੰਮੀ ਉਮਰ ਬਖਸ਼ੇ।
ਪੰਜਾਬ ਨਾਲ ਪਿਆਰ ਕਰੋ, ਪੰਜਾਬੀ ਮਾਂ ਬੋਲੀ ਨਾਲ ਪਿਆਰ ਕਰਦੇ ਰਹੋ।
ਹਾਂ ਬਿਲਕੁਲ ਬਿਲਕੁਲ ਵੀਰੇ, Punjab ਨਾਲ ਪਿਆਰ ਕਰੋ, ਪੰਜਾਬੀ ਮਾਂ ਬੋਲੀ ਨਾਲ ਪਿਆਰ ਕਰੋ, ਪੰਜਾਬ, ਪੰਜਾਬੀ, ਪੰਜਾਬੀਅਤ ਜਿੰਦਾਬਾਦ।
Thank
ਸਤਿ ਸ਼੍ਰੀ ਅਕਾਲ।
you, thank you. ਅੱਛਾ ਜੀ, ਅੱਜ ਦਾ ਸ਼ੋਅ ਤੁਹਾਨੂੰ ਕਿਵੇਂ ਦਾ ਲੱਗਿਆ, ਤੁਸੀਂ ਸਾਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਤੇ ਹੋਲੀ ਦੀਆਂ ਤੁਹਾਨੂੰ ਸਭ ਨੂੰ ਮੁਬਾਰਕਾਂ। ਦੇਖਦੇ ਰਹੋ ਤੁਹਾਡਾ ਆਪਣਾ ਸ਼ੋਅ Out Route Gedi। ਹੱਸਦੇ ਰਹੋ, ਵਸਦੇ ਰਹੋ, ਜਿੱਥੇ ਵੀ ਰਹੋ ਖੁਸ਼ ਰਹੋ, ਪਾਣੀ ਨੂੰ ਬਚਾ ਕੇ ਰੱਖਿਓ ਤੇ ਜੇ ਹੋ ਸਕੇ ਤੇ ਆਪਦੇ ਆਲੇ ਦੁਆਲੇ ਬੂਟੇ ਲਾਉਂਦੇ ਰਹੋ। ਕੈਮਰਾ ਪਰਸਨ ਜੌਨਸਨ ਦੇ ਨਾਲ ਮੈਂ ਅਜੇ ਬਿੱਲਾ, ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ਬਾ ਖੈਰ।